ਆਈ ਨਹੀਂ ਚਾਹ ਲੈ ਕੇ ਹਜੇ ਹੁਣੇ, ਕਦੋਂ ਦਾ ਆਖਿਆ ਤੂੰ।
ਹੋਰ ਨਹੀਂ, ਉਹ ਥੋੜਾ ਜਿਹਾ ਇੱਕ ਆਪਣਾ ਗੈਸ ਵੀ ਘੱਟ ਚੱਲਦਾ ਨਾ, ਚਿਰ ਲੱਗਦਾ ਉਹ ਦਿਖਾਉਣ ਵਾਲਾ ਹੈਗਾ ਗੈਸ।
ਦਿੱਲੀ ਜੀ ਆ। ਅੱਛਾ, ਫੇਰ ਤਾਂ ਹੈ।
ਜੇ ਉਹਦੀਆਂ ਜਾਲੀਆਂ ਜਿਹੀਆਂ ਧੋਤੀਆਂ ਜਾਣ ਨਾ, ਮਾੜਾ ਜਿਹਾ ਫਰਕ ਪੈ ਜੇ।
ਚੱਲ ਸ਼ੁਕਰ ਆ ਭਾਈ।
ਤੱਤੀ ਆ, ਇੱਥੇ ਧਰ ਦੇ ਬਿੰਦਕ, ਗਰਮ ਵਾਲੀ ਹੈਗੀ ਫਿਰ ਚੱਕ ਲੂੰ।
ਮੈਂ ਤਾਂ ਤੱਤੀ ਤੱਤੀ ਪੀ ਲੈਣੀ ਹੁੰਦੀ ਆ ਭੈਣੇ, ਠੰਡੀ ਜਿਹੀ ਫਿਰ ਠੰਡੀ ਜਿਹੀ ਵਧੀਆ ਨੀ ਲੱਗਦੀ ਹੈ।
ਗਰਮ ਸੀ ਜੀ, ਮੈਂ ਗਰਮ ਪੀਤੀ ਨਹੀਂ ਕਦੇ।
ਛੇਤੀ ਪੀ ਲੈ ਮੰਮੀ ਚੱਕ ਕੇ।
ਕਿਉਂ?
ਉਹ ਕਮਲਾ ਬਾਹਰ 'ਚ ਹੀ ਫਿਰਦਾ ਗਾ, ਉਹਦਾ ਨਹੀਂ ਪਤਾ ਕਦੋਂ ਆ ਕੇ ਪੀ ਜਾ ਕੇ।
ਉਹਦਾ ਹੀ ਨਹੀਂ ਪਤਾ ਕਿੱਥੇ ਬੈਠਾ ਹੋਣਾ।
ਉਹਨੇ ਕਿਹੜਾ ਪੁੱਛਣਾ ਦੱਸਣਾ।
ਪੁੱਛਣਾ ਤਾਂ ਉਹਨੇ ਕੀ ਹੈ, ਪਰ ਉਹ ਤਾਂ ਪਤਾ ਹੀ ਹੈਗਾ। ਤੇ ਤੱਤੀ ਹੈਗੀ, ਫਿਰ ਕਾਲਜਾ ਮਚਾਉਂਦੀ ਆ। ਪੀ ਲੂੰਗੀ ਜਦੋਂ ਉਹ ਆਊਗਾ। ਐ ਨਹੀਂ ਪਤਾ ਜਵਾਕਾਂ ਨਾਲ ਕਿਤੇ ਕਮਲ ਮਾਰਨ ਲੱਗ ਜੇ, ਖੇਡ ਮਾਰਨ ਲੱਗ ਜੇ, ਉੱਥੇ ਬੈਠਾ ਰਹੂ।
ਚੰਗਾ ਮੰਮੀ, ਮੈਂ ਕੱਪੜੇ ਸੁੱਕਣੇ ਲਾ।
ਕਦੇ ਤੂੰ ਵੀ।
ਅੱਜ ਤਾਂ ਵਧੀਆ ਧੁੱਪ ਕੱਢ ਲਈ ਸੀਗੀ।
ਹਾਂ, ਧੁੱਪ ਤਾਂ ਕੱਢ
ਹਾਂ, ਚੱਲ ਵਧੀਆ, ਲੀੜੇ ਸੁੱਕ ਜਾਣਗੇ ਅੱਜ ਟਾਈਮ ਨਾਲ।
ਹੁਣ ਤਾਂ ਦਿਨ ਲੱਗਿਆ ਕਰਨਗੇ ਰੋਜ਼।
ਹੋਰ ਪੇਟੀਆਂ ਤੇ ਸਿੱਟਦੇ ਆ, ਉਸ ਲਾ ਫੜ ਜਾਂਦੇ ਦੋੜੇ।
ਤੇ ਹੋਰ
ਉਹ ਨਹੀਂ ਉਹੀ ਗੱਲ।
ਤਾਈ, ਮੇਰੀ ਮੰਮੀ ਨਹੀਂ ਇੱਥੇ?
ਹਾਂ ਨਾ, ਇੱਥੇ ਨਹੀਂ ਆਈਗੀ। ਕਿਵੇਂ ਸੀ ਇਹ ਤਾਂ ਪੁੱਤ ਮੇਰੀ ਚਾਹ ਤੂੰ ਤੇਰੇ ਭਾਬੀ ਤੋਂ ਫੜ ਲੈ।
ਅੱਛਾ, ਆ ਗਈ। ਤੁਸੀਂ ਲਿਆਓ ਉਧਰੋਂ। ਮੈਂ
ਮੈਂ ਮੈਂ ਠਾਰੀ ਐ, ਤੂੰ ਉੱਥੇ ਤੇਰੇ ਭਾਬੀ ਤੋਂ ਫੜ ਲੈ ਨਾ।
ਭਾਬੀ ਤੋਂ ਬਿਸਕੁਟ ਲੈਣਾ, ਬਿਸਕੁਟ ਨਾ।
ਉਹਦਾ ਚੱਕ
ਉਹ ਤੈਨੂੰ ਇਹੋ ਜਿਹੇ ਬਿਸਕੁਟ ਦਊਗੀ ਨਾ, ਤੈਨੂੰ ਪਤਾ ਉਹ ਤੇਰੇ ਮਗਰ ਪਊਗੀ। ਚਾਹ ਦੀ ਘੁੱਟ ਤੂੰ ਇੱਥੇ ਬਹਿ ਕੇ ਪੀ ਜਾਂਦਾ ਚੱਜ ਨਾਲ। ਕੀ ਕਰੇ ਲੈ ਇਹਦਾ, ਦੱਸ ਕਮਲੇ ਦਾ ਹੈ।
ਨਹੀਂ ਸਿੱਧਰਾ ਕੌਣ ਆਖੇ ਫਿਰ, ਜੇ ਇੰਨਾ ਦਿਮਾਗ ਹੋਵੇ ਕਾਹਨੂੰ ਪੀਂਦਾ ਚੱਕ ਕੇ।
ਹੋਰ ਕੀ ਕਰੀਏ, ਨਾਲੇ ਚੱਕ ਕੇ ਪੀਵੇ, ਨਾਲੇ ਆਪਾਂ ਤੋਂ ਕਿਉਂ ਬੁਲਬੁਲੀਆਂ ਲਵੇ ਹੈ।
ਹਾਂ, ਨਹੀਂ ਅਗਲਾ ਕਹਿੰਦਾ ਭਾਈ ਤੈਨੂੰ ਵੀ ਇਹਨੂੰ ਵੀ ਚਾਹ ਲਿਆ ਦੇ ਘੁੱਟ।
ਹਾਂ, ਉਹ ਸਿਆਣੇ ਆਂਹਦੇ ਹੁੰਦੇ ਆ ਕਿ ਕਮਲੇ ਭਾਲਣ ਚੱਲੀਏ, ਕਮਲੇ ਘਰੇ ਬਥੇਰੇ ਲੈ।
ਉਹ ਤਾਂ ਭੱਜਿਆ ਭੱਜਿਆ,
ਹੁਣ ਉਹ ਬਿਸਕੁਟ ਆਦਾ ਬਿਸਕੁਟ ਬਿਸਕੁਟ ਤੈਨੂੰ ਇਹੋ ਜਿਹੇ ਦੇਊਗੀ। ਹੁਣ ਆਪ ਤਾਂ ਚੁੱਪ ਕਰ ਜਾਂਦੇ ਭੈਣੇ, ਬਗਾਨੀਆਂ ਧੀਆਂ ਨਹੀਂ ਚੁੱਪ ਕਰਦੀਆਂ।
ਉਹ ਕਿੱਥੋਂ ਚੁੱਪ ਕਰ ਦੇਣਗੇ।
ਹਾਂ ਵੀਰੇ, ਦਾਲ ਕਾਈ ਧਰਾਂਗੇ, ਕਾਹਦੀ ਆ ਘਰੇ?
ਮੂੰਗੀ ਬਣਾ ਲੈਣੇ ਵੀ, ਮੂੰਗੀ ਪਈ ਆ।
ਚੱਲ ਜੇ ਮੂੰਗੀ ਬਣਾਉਣੀ, ਮੈਨੂੰ ਗੰਢੇ ਲਿਆ ਦੇ ਤੜਕੇ ਵਾਸਤੇ। ਆ ਜਾ
ਕਿਵੇਂ ਆ?
ਹੋਰ
ਭੈਣੇ, ਬਹਿ ਜਾ।
ਹੋਰ ਠੀਕ ਆ ਦੀਦੀ?
ਕਿਵੇਂ ਦਰਸ਼ਨ?
ਹਾਂ ਠੀਕ ਆ, ਵਧੀਆ, ਤੂੰ ਦੱਸ।
ਸਤਿ ਸ੍ਰੀ ਅਕਾਲ ਪੁੱਤ। ਹੋਰ ਕਿਵੇਂ?
ਤੇਰੀ ਮਾਸੀ ਨੂੰ ਚਾਹ ਲਿਆ ਕੇ ਦੇ ਪਾ ਕੇ।
ਬਸ ਚਾਹ ਤਾਂ ਮੈਂ ਪੀ ਕੇ ਆਈ ਤੀ।
ਹੈਂ? ਅੱਛਾ,
ਮੈਂ ਉਹੀ ਮੈਂ ਕਿਹਾ ਗੇੜਾ ਮਾਰਿਆ ਮੈਂ, ਹੁਣ ਤੈਨੂੰ ਰਾਜੂ ਕਮਲੇ ਦਾ ਪਤਾ ਹੀ ਆ।
ਉਹ ਤਾਂ ਆਈ ਹੈ ਕੰਜਰ,
ਹੋਰ ਉਹ ਸੁੱਤਾ ਪਿਆ ਸੀ, ਮੈਂ ਕਿਹਾ ਚੱਲ ਮੈਂ ਗੇੜਾ ਮਾਰਿਆ।
ਉਹ ਇੱਥੋਂ ਹੀ ਗਿਆ ਗਾ।
ਅੱਛਾ।
ਹਾਂ, ਚਾਹ ਪੀ ਜਾਂਦੇ ਸੀ, ਚੱਕ ਕੇ ਮੇਰੀ ਚਾਹ ਪੀ ਗਿਆ।
ਚਾਹ ਪੀ ਜਾਂਦੇ ਅਸੀਂ।
ਮੈਂ ਕਿਹਾ ਚੱਲ ਪੀ ਲੈਂਦੇ ਜਵਾਕ ਨੂੰ, ਹਨਾ।
ਚੱਲ ਫਿਰ ਪੈ ਗਿਆ ਜਾ ਕੇ ਹੋਰ।
ਹਾਂ, ਫਿਰ ਜਾ ਕੇ ਕਿਤੇ ਸੌਂ ਗਏ।
ਮੈਂ ਕਿਹਾ ਉਹ ਤਾਂ ਨਹੀਂ ਨਿਕਲਿਆ ਜਾਂਦਾ, ਦੋ ਮਿੰਟ ਗੱਲਾਂ ਮਾਰਿਆ ਮੈਂ।
ਹੋਰ ਕੀ ਹੈ।
ਹੋਰ ਦੱਸੋ ਕਿਵੇਂ, ਠੀਕ ਠਾਕ ਆ?
ਹਾਂ ਠੀਕ ਆ, ਵਧੀਆ।
ਵਧੀਆ, ਇਹ ਟਾਈਮ ਲੰਘਦਾ ਬਸ।
ਹੋਰ ਹੋਰ ਐਤਕੀ ਤਾਂ ਬਾਹਲੀ ਠੰਡ ਪੈ ਗਈ, ਨੇ
ਠੰਡਾ ਕੁਛ ਕੰਮ ਤਾਂ ਨਿਬੜਦਾ ਨਹੀਂ।
ਠੰਡ ਪਤਾ ਹੁੰਦੀ ਤਾਂ ਆਏ ਸਾਲ ਹੀ ਹੈ, ਆਪਾਂ ਭੁੱਲ ਜਾਂਦੇ ਹਾਂ, ਆਪ ਹੀ ਭੁੱਲ ਜਾਂਦੇ ਹਾਂ, ਕੁਛ ਉਹੇ ਜਿਹਾ ਦਿਨੋਂ ਦਿਨ ਸਰੀਰ ਨਹੀਂ ਰਹਿੰਦਾ, ਹਨਾ।
ਕਹਿੰਦੀ ਠੰਡ ਵੀ। ਹਾਂ, ਪਤਾ ਨਹੀਂ ਆਪ ਕਮਜ਼ੋਰੇ ਹੋ ਗਏ ਨਾ।
ਨਹੀਂ ਆਇਆ ਵੀ ਉਹ ਜਿਹਾ ਜੇ ਤਾਂ ਆਪਾਂ ਬੰਦਾ ਉਹ ਤੁਰਿਆ ਫਿਰਦਾ
ਹਾਂ,
ਹਾਂ ਹੋਰ
ਰਹਿੰਦਾ ਕੰਮ ਧੰਦੇ 'ਚ, ਹੁਣ ਉਹ ਓਨੀ ਠੰਡ ਵੱਧ ਲੱਗੀ ਜਾਂਦੀ ਹੈਗੀ।
ਉਹੀ ਤਾਂ ਗੱਲ ਆ। ਹਾਂ, ਮੈਂ ਵੀ ਮੋਟੇ ਕੱਪੜੇ ਲੈਣ ਜਾਣਾ ਸੀ, ਉਹ ਵੀ ਨਹੀਂ ਲੈਣ ਜਾਇਆ ਗਿਆ।
ਟੈ ਉਹ ਟਾਈਮ ਹੀ ਲੱਗਦਾ ਉਹਦੇ ਕਰਕੇ, ਕੀ ਕਰਾਂ।
ਚੱਲ ਜੇ, ਚੱਲ ਕਿਸੇ ਵੇਲੇ ਇੱਧਰ ਛੱਡ ਜੀ।
ਐਂ ਕਰੂੰਗੀ, ਛੱਡ ਕੇ ਜਾਊਂਗੀ।
ਹਾਂ, ਤੇ ਜਾਂ ਸੁੱਤਾ ਹੋਇਆ ਉਦੋਂ ਵਗ ਜੀ, ਅਸੀਂ ਗੇੜਾ ਮਾਰ ਆਵਾਂਗੇ ਬਿੰਦ
ਇਹ ਤਾਂ ਹੈਗਾ ਟਾਈਮ।
ਗੇੜਾ ਮਾਰਿਆ ਆਇਓ।
ਝੱਟ ਹਨਾ।
ਹੋਰ।
ਚੱਲ ਉਦੋਂ ਤੂੰ ਮੁੜ ਆਏਂਗੀ, ਇੱਕ ਟੈਂਪੂ ਜਾਏਂਗੀ, ਦੂਜੇ ਤੇ ਆ ਜਾਏਂਗੀ।
ਹਾਂ। ਇੱਕ ਆਇਆ ਕੋਈ ਜੁੱਤੀ ਜੋੜਾ ਲਿਆ ਦੇ, ਸਿੱਟਿਆ ਹੁੰਦਾ ਰਾਹ 'ਚ ਹੀ। ਪਹਿਲਾਂ ਤਾਂ ਮੋਟੇ ਕੱਪੜੇ ਲਿਆ ਕੇ ਦਿੱਤੇ, ਉਹ ਲੋਈ ਵੀ ਕਿਤੇ ਸਿੱਟਿਆ ਆ।
ਅੱਛਾ।
ਫਿਰ ਬੂਟ ਉਹ ਨਹੀਂ ਛੱਡਦਾ ਜੋੜਾ ਜੁੱਤੀ ਸਿੱਟਿਆ ਹੁੰਦਾ,
ਫਿਰ
ਜਦੋਂ
ਕੀ ਕਰਾਂ ਮੈਂ।
ਓਹੋ ਕਾਮਲਾ, ਉਹਨੂੰ ਕੀ
ਪਤਾ ਹੀ ਨਹੀਂ, ਸੂਹ ਹੀ ਨਹੀਂ ਉਹਨੂੰ,
ਹੋਰ।
ਆਖੇ ਭੈਣੇ ਕੋਈ।
ਜੇ ਸੂਹ ਹੀ ਨਹੀਂ ਉਹਨੂੰ।
ਉਹ ਰੱਬ ਨੇ ਰੰਗ ਲਾਏ ਨੇ ਸਭ ਕੁਛ ਵਧੀਆ, ਚਾਰ ਕਿੱਲੇ ਜ਼ਮੀਨ ਦੇ ਆਉਂਦੇ ਨੇ।
ਹਾਂ, ਜਦੋਂ ਉਹਨੂੰ ਪਤਾ ਹੀ ਨਹੀਂ। ਹਾਂ, ਇਸੇ ਬੰਨਿਓ ਦੁਖੀ ਆ।
ਹੋਰ ਆਹ ਗੱਲ ਲੱਗ ਗਿਆ, ਪਤਾ ਨਹੀਂ ਰੱਬ ਨੇ ਕਿਹੜੇ ਵੇਲੇ ਉਹ ਕਰਤਾ।
ਹਾਂ, ਇਸੇ ਬੰਨਿਓ ਦੁਖੀ
ਬਾਹਲੇ ਦੁਖੀ ਆ।
ਪਤਾ ਨਹੀਂ ਹੁੰਦਾ।
ਆ।
ਹੋਰ ਸਾਰੇ ਕਾਸੇ ਦਾ ਰੰਗ ਲੱਗਿਆ ਘਰੇ, ਕਾਸੇ ਦਾ ਫਿਕਰ ਨਹੀਂ।
ਕਾਸੇ ਦਾ ਘਾਟਾ ਨਹੀਂ, ਫਿਰ ਬਣੇ ਕੀ।
ਹੁਣ ਇਹਦੇ ਬੰਨੇ ਤਾਂ ਮੈਂ ਤਾਂ ਬਾਹਲਾ ਦੁਖੀ ਆ, ਕੀ ਕਰਾਂ।
ਹਾਂ, ਇੱਕ ਜਵਾਕ ਆ, ਉਹੀ ਗੱਲ ਆ, ਤੇ ਇਹ ਵੀ ਨਹੀਂ ਰੱਬ ਨੇ ਏਦੋਂ ਤਾਂ ਰੱਬ ਧੀ ਦੇ ਦਿੰਦਾ ਉਹ।
ਉਹੀ ਤਾਂ ਗੱਲ ਆ, ਜੋੜੀ ਹੋਵੇ ਜਾਂ ਤਾਂ ਧੀ ਪੁੱਤ ਹੋਣ।
ਹੈਂ। ਹਾਂ ਹਾਂ।
ਅਗਲਾ ਕਹਿੰਦਾ ਕੱਲਾ ਪੁੱਤ ਹੋ ਗਿਆ, ਕੱਲੇ ਪੁੱਤ ਦਾ ਕਿੱਥੇ ਟਾਈਮ ਆ।
ਹੋਰ ਉਹ ਵੀ ਨਹੀਂ ਸਹੀ, ਉਹ ਵੀ ਨਹੀਂ ਸਹੀ।
ਦੋ ਜਵਾਕ ਤਾਂ ਹੋਣ। ਉਹ ਵੀ ਨੀ ਸਹੀ।
ਹਾਂ।
ਉਹੀ ਤਾਂ ਗੱਲ।
ਕਰਮਾਂ ਦੀਆਂ ਗੱਲਾਂ।
ਕਰਮ
ਮੈਂ ਤਾਂ ਸਭ ਥਾਂ ਉਹਨੂੰ ਦਵਾਈ ਦਵਾ ਦਾ ਥੱਕ ਗਈ, ਤੁਸੀਂ ਦੱਸ ਦਿਓ ਜੇ ਕਿਤੇ ਕੋਈ ਹੈਗਾ।
ਦੇਖ ਲਾਂਗੇ, ਕਿਤੋਂ ਪਤਾ ਕਰ ਲਾਂਗੇ ਵੀ ਦਿਮਾਗ ਵਾਲਾ ਕੋਈ ਹੋਵੇ।
ਮੈਂ ਤਾਂ ਬਠਿੰਡਾ ਕੀ, ਲੁਧਿਆਣਾ ਕੀ, ਸਾਰੇ ਦਿਖਾਏ।
ਪੁੱਛੂੰਗੀ ਮੈਂ ਕਿਸੇ ਨੂੰ।
ਹੋਰ ਤੂੰ ਦੇਖ ਕੇ ਪਤਾ ਕਰ, ਮੇਰਾ ਇੰਨਾ ਕੁ ਹੱਲ ਕਰੋ।
ਚੱਲ ਠੀਕ ਹੈ।
ਚਾਚੀ, ਹੁਣ ਕਿੱਥੋਂ ਚੱਲਦੀ ਹੈ ਦਵਾਈ?
ਹੁਣ ਤਾਂ ਲੁਧਿਆਣੇ ਚੱਲਦੀ ਆ, ਪਹਿਲਾਂ ਬਠਿੰਡੇ ਚੱਲਦੀ ਸੀ। ਵੀਹ ਕੁ ਦਿਨ ਆਰਾਮ ਆ ਜਾਂਦਾ, ਇਹ ਵੀ ਵਧੀਆ ਸੀ ਦਵਾਈ, ਵੀਹ ਕੁ ਦਿਨ ਠੀਕ ਰਿਹਾ, ਫੇਰ ਐਵੇਂ ਹੋ ਜਾਂਦਾ।
ਪਿਆ ਨਹੀਂ ਫਰਕ?
ਨਾ ਨਾ, ਵੀਹ ਕੁ ਦਿਨਾਂ ਤੋਂ ਵਧੀਆ ਰਹਿੰਦਾ, ਫੇਰ ਉਵੇਂ ਹੋ ਜਾਂਦਾ। ਇੰਨੀ ਮਹਿੰਗੀ ਦਵਾਈ ਦਿੰਦੇ ਨੇ, ਕੀ ਕਰਾਂ ਇੰਨੇ।
ਬਸ ਉਹ ਨਸ਼ੇ ਵਾਂਗੂ ਨਸ਼ਾ ਹੀ ਹੈ।
ਅੱਠਵੇਂ ਦਿਨ ਮੈਨੂੰ ਲੁਧਿਆਣੇ ਜਾਣਾ ਪੈਂਦਾ, ਅੱਠਵੇਂ ਦਿਨ।
ਫੇਰ ਲੈ, ਨਸ਼ੇ ਵਾਂਗੂ ਨਸ਼ਾ ਹੀ ਹੈ ਨਾ।
ਦਵਾਈਆਂ ਤੇ ਲਾ ਰੱਖਿਆ ਹਨਾ ਫਿਰ।
ਸਾਰਾ ਦਿਨ ਨਿਕਲ ਜਾਂਦਾ।
ਹਾਂ, ਹੁਣ ਆਹੀ ਸੋਚਦੀ ਸੀ ਵੀ ਕਿਸੇ ਨਾਲ ਰਾਏ ਕਰਾਂ ਭਾਈ, ਕੀ ਕਰਾਂ ਮੈਂ ਦੱਸ।
ਲੱਗੋ ਲੱਗ ਵਾਲੀ ਆ ਹਨਾ।
ਹਾਂ।
ਤੁਸੀਂ ਹੋਰ ਸਕਰੈਨ ਸਕਰੂਨ ਕਰਾ ਕੇ ਦੇਖ ਲਓ ਸਿਰ ਦੀ।
ਕਰਾਈ ਹੈ ਸਭ ਕੁਛ ਬਣ ਜਾਂਦੀ ਆ ਕਿਤੇ ਉੱਠਣਾ ਖੜਨਾ ਵੀ ਉੱਠ ਕੇ ਸਾਰਾ ਗਾਹ ਪਾ ਦੂਗਾ।
ਕੋਈ ਨਹੀਂ, ਕਰਦੇ ਆ ਇਹਦਾ ਹੱਲ ਲੱਭਦੇ ਆਪਾਂ।
ਕੋਈ ਨਾ, ਤੁਸੀਂ ਦੱਸਿਓ ਨਾ ਰਾਏ ਕਰਕੇ।
ਹਾਂ, ਨਾ ਮੈਂ ਤੈਨੂੰ ਦੱਸੂੰਗੀ, ਫਿਰ ਆਪਾਂ ਇਹਨੂੰ ਲੈ ਕੇ ਚੱਲਾਂਗੇ, ਦਵਾਈ ਤਾਂ ਦਵਾਉਣੀ ਪਊ।
ਹੋਰ। ਹਾਂ ਹਾਂ, ਠੀਕ ਆ, ਹਾਂ।
ਐਂ ਕਿੱਥੇ ਲੋਟ ਆਉਂਦਾ।
ਉਹੀ ਤਾਂ ਗੱਲ ਆ।
ਕਿਹੜੀ ਦਵਾਈ ਦਵਾਉਂਦੀ ਹੋਣੀ, ਉਹ ਨਹੀਂ ਠੀਕ ਠੂਕ ਹੁੰਦਾ, ਲਾਈ ਤਾਂ ਬਥੇਰੇ ਜਾਂਦੀ ਆ।
ਕਿੱਥੋਂ ਲਾਉਂਦੀ ਆ ਪੈਸੇ ਉਹ?
ਕੀ ਪਤਾ ਖਾਂਦਾ ਨਾ ਹੋਵੇ ਉਹ।
ਕੀ ਪਤਾ, ਆਪਾਂ ਨੂੰ ਤਾਂ ਕਹਿ ਦਿੰਦੀ ਹੈ
ਕੋਈ ਕੋਈ ਨੀ ਨਿਕਲ ਜਾਂਦੀ ਦੇਖੀ।
ਉੱਥੋਂ ਲਿਆਂਦਾ, ਉੱਥੋਂ ਲਿਆਂਦਾ, ਇਹਨੂੰ ਪਤਾ ਜਾਂ ਰੱਬ ਨੂੰ ਪਤਾ। ਜਾਂ ਐਂ ਕਰ, ਟਾਈਮ ਨਾਲ ਦਾਲ ਬਣਾ ਲਾ, ਭੁੱਖਾਂ ਤੋੜ ਕੇ ਲਿਆ ਗੰਢਿਆਂ ਦੀਆਂ।
ਖਾਂਦਾ ਨਹੀਂ ਹੋਣਾ ਬੀਬੀ। ਲਿਆਉਣੀ ਆ ਮੰਮੀ।
ਹਾਂ, ਵਧੀਆ ਲੱਗਦੀਆਂ ਉਹ।
ਇੰਨੇ ਕੁ ਬਹੁਤ ਆ, ਚਾਰ ਕੁ।
ਸਾਗ ਬਣਾਇਆ ਸੀ, ਉਹ ਮੁੱਕ ਗਿਆ ਹੁਣ। ਚੱਲ ਅੱਜ ਮੂੰਗੀ ਬਣਾ ਲੈਨੇ, ਇੱਕ ਅੱਧੇ ਦਿਨ ਚ ਫੇਰ
ਹਾਲੇ
ਹੋਰ ਫਿਰ ਤਾਂ ਚੰਗੀ
ਧਰਾ ਡਿੱਗ ਜਾਂਦੀ।
ਮੰਮੀ, ਮੈਂ ਗੰਢੇ ਚੱਕ ਲਿਆ, ਨਾਲੇ ਕਰ ਦੇ ਚੰਗਾ।
ਜਾਂ ਕਰ ਦੇ ਲਿਆ ਨੇ ਭਾਂਡਾ ਲੈ ਜਰਕ ਦੇ।
ਵਧੀਆ ਸਵਾਦ ਲੱਗਦੀ ਆ ਮੂੰਗੀ ਬਣਾਉਂਦੀ ਆ
ਹਾਂ, ਵਧੀਆ ਬਣਦੀ ਹੈ। ਕਿਉਂ ਫਿਰ ਆਲੂ ਮਟਰ, ਆਲੂ ਮਟਰ ਜੀ ਅੱਕਿਆ ਪਿਆ ਗਾ।
ਜੀ ਅਕਰ ਹੈਗਾ।
ਮੈਂ ਤਾਂ ਬਹੁਤ ਘੱਟ ਖਾਂਦੀ ਆ ਸਬਜ਼ੀ ਦਾ ਤਾਂ ਬਾਹਲਾ ਜੀ ਅੱਕਿਆ ਹੋਇਆ ਹੈਗਾ।
ਬਸ ਆਈ ਹੈ।
ਹੈ ਮੰਮੀ, ਮੇਰੇ ਨਾ ਦਿਮਾਗ 'ਚ ਇੱਕ ਸਕੀਮ ਆਈ ਆ, ਚੱਜ ਦੀ ਆ।
ਹਾਂ, ਕੀ ਚੱਜ ਦੀ ਆਈ ਹੈ? ਹਾਂ,
ਆਪਣੇ ਨਾ ਦੋ ਤੋਂ ਛੇ ਬਣ ਜਾਣਗੇ ਕਿੱਲੇ ਜ਼ਮੀਨ ਦੇ।
ਕਾਹਦੇ ਕਿਵੇਂ?
ਆਪਾਂ ਰਾਜੂ ਦੀ ਮਾਂ ਨੂੰ ਮਾਰ ਦਿੰਨੇ।
ਹੂੰ, ਪਤਾ ਪੁਲਿਸ ਲੈ ਜਾਂਦੀ ਆ ਫੜ ਕੇ ਇਹਦੇ।
ਚੁੱਪ ਕਰ ਜਾ ਤੂੰ, ਰਾਜੂ ਤਾਂ ਮਰਿਆ ਵਰਗਾ ਹੀ ਆ, ਬਿਮਾਰੀ ਦਾ ਖਾਦਾ ਪਿਆ ਉਹ।
ਹਾਂ,
ਗੱਲ ਤਾਂ ਠੀਕ ਹੈ ਭੈਣੇ, ਸਕੀਮ ਲੋਟ ਹੈ।
ਲੋਟ ਤਾਂ ਹੈ ਭੈਣੇ, ਸਤਨਾਮ ਤਾਂ ਘਰੋਂ ਕੱਢ ਦੂ ਆ ਕੇ।
ਤੂੰ ਉਹਨੂੰ ਆਪਾਂ ਦੱਸਣਾ ਹੀ ਨਹੀਂ। ਤੂੰ ਮੇਰੀ ਗੱਲ ਸੁਣ, ਹੁਣ ਇਹ ਪੇਕੇ ਨੂੰ ਦੇਊਗੀ ਸਾਰੀ ਜ਼ਮੀਨ ਜੇ ਰਾਜੂ ਨੂੰ ਕੁਛ ਹੋਊਗਾ।
ਹਾਂ,
ਉਹਨੂੰ ਹੋ ਹੀ ਜਾਣਾ ਕੁਛ, ਜਦੋਂ ਦਵਾਈ ਤਾਂ ਅਸਰ ਨਹੀਂ ਕਰਦੀ ਉਹਨੂੰ ਕੋਈ। ਹੂੰ ਉਹ ਤਾਂ ਕਮਲਾ ਹੈਗਾ, ਦੋ ਤਿੰਨ ਸਾਲਾਂ ਬਾਅਦ ਉਹਨੂੰ ਮਾਰ ਦਾਂਗੇ।
ਕਰਦੀ ਤਾਂ ਨਹੀਂ, ਮੈਨੂੰ ਤਾਂ ਡਰ ਲੱਗਦਾ ਹੈ ਤਾਂ ਕਮਲਾ। ਸਕੀਮ ਤਾਂ ਲੋਟ ਹੈ। ਉਹ ਸਿਆਣੇ ਆਦੇ ਹੁੰਦੇ, ਲੈਣੇ ਦੇ ਦੇਣੇ ਨਾ ਪਾਏ ਜਾਣ।
ਕੋਈ ਲੈਣੇ ਦੇਣੇ ਨਹੀਂ ਪੈਂਦੇ, ਆਪਣੀ ਬਣ ਜੂਗੀ ਸਾਰੀ ਜ਼ਮੀਨ। ਹੁਣ ਹੋ ਜੇ ਕੁਛ ਬਾਈ ਚਾਂਸ ਹੋ ਗਿਆ ਰਾਜੂ ਨੂੰ, ਉਹ ਤਾਂ ਪੇਕੇ ਬਹਿ ਜੂਗੀ ਡੇਰਾ ਲਾ ਕੇ, ਸਾਰਾ ਕੁਛ ਉੱਥੇ ਹੀ ਦੇ ਆਊਗੀ।
ਹਾਂ, ਉਹ ਲਿਜਾਊਗੀ ਤਾਂ ਉੱਥੇ ਹੀ, ਉਹਨੇ ਤਾਂ ਕਿਹਨੂੰ ਦੇਣਾ ਹੈ।
ਹੁਣ ਵੀ ਤਾਂ ਅੱਠਵੇਂ ਦੇ ਅੱਠਵੇਂ ਉੱਥੇ ਰੱਖਦੀ ਆ ਗੇੜਾ, ਆਪਣੇ ਘਰੇ ਛੱਡ ਜਾਂਦੀ ਆ ਮੁੰਡੇ ਨੂੰ।
ਪਰ ਡਰ ਲੱਗਦਾ ਵੀ ਜੇ ਸਤਨਾਮ ਨੂੰ ਪਤਾ ਲੱਗ ਗਿਆ ਨਾ ਮਗਰੋਂ ਕਿਸੇ ਗੱਲ ਦਾ।
ਕਿਸੇ ਨੂੰ ਨਹੀਂ ਪਤਾ ਲੱਗਦਾ, ਸਾਲ ਵਿੱਚ ਅੱਠ ਮਹੀਨੇ ਤਾਂ ਆਪਣੇ ਘਰੇ ਰਹਿੰਦਾ ਰਾਜੂ, ਆਪਾਂ ਹੀ ਰੱਖ ਲਾਂਗੇ ਉਹਨੂੰ।
ਰਹਿੰਦਾ ਤਾਂ ਹੈਗਾ, ਉਹ ਨਹੀਂ ਦੇਖਣਾ ਕਿਸੇ ਨੇ।
ਕਿ ਰੋਟੀ ਦੇਈ ਜਾਵਾਂਗੇ ਕੱਲੀ, ਹੋਰ ਕੀ ਭਾਲਦਾ ਉਹ।
ਨਹੀਂ, ਸਕੀਮ ਲੋਟ ਹੈ, ਲੋਟ ਹੈ ਰੋਜ਼ ਦੇ ਉਸ ਨਾਲ ਤੇਰੇ ਤਾਂ ਜਵਾਕ ਦੇ ਬਣ ਜਾਣਗੇ ਛੇ ਕਿੱਲੇ।
ਹੈਂ,
ਹੋਰ ਤੇ ਵੈਸੇ ਵੀ ਆਪਣੇ ਚਾਚੇ ਦੇ ਆ, ਉਹ ਜਾ ਕੇ ਆਪਦੇ ਭਰਾਵਾਂ ਨੂੰ ਦੇ ਦੂਗੀ।
ਉਹ ਤਾਂ ਠੀਕ ਆ, ਫਿਰ ਮਾੜਾ ਜਿਹਾ ਵੀ ਪੜਦੇ ਨਾ ਹੌਲੀ ਗੱਲ ਕਰੂਗਾ।
ਹੌਲੀ ਆਪਣੇ ਤਿੰਨਾਂ ਚ ਆ ਗੱਲ,
ਹਾਂ, ਵੀ ਇੱਕ ਸਤਨਾਮ ਨੂੰ ਤਾਂ ਜਮੀ ਨਾ ਪਤਾ ਲੱਗੇ।
ਕਿਸੇ ਨੂੰ ਕੁਛ ਨਹੀਂ ਪਤਾ ਲੱਗਦਾ। ਤੇ ਤੂੰ,
ਆਪਣੇ ਸਤਨਾਮ ਦਾ ਸੁਭਾਅ ਹੈ ਨਹੀਂ, ਉਹ ਭੈੜਾ ਹੈ।
ਮੈਂ ਦੱਸਦੀ ਤੈਨੂੰ ਗੱਲ, ਆਪਾਂ ਰਾਜੂ ਨੂੰ ਤਾਂ ਆਪਾਂ ਆਪਾਂ ਹੀ ਰੱਖਾਂਗੇ, ਵੈਸੇ ਵੀ ਆਪਣੇ ਘਰ ਹੀ ਰਹਿੰਦਾ ਉਹ।
ਹਾਂ
ਤੇ ਮਾਸੀ ਦਾ ਨਹੀਂ ਪਤਾ ਲੱਗਣਾ ਕਿਸੇ ਨੂੰ, ਉਹ ਖਾਂਦੀ ਟੈਨਸ਼ਨ ਦੀਆਂ ਗੋਲੀਆਂ ਰਾਜੂ ਜੀ ਦੀ।
ਹਾਂ, ਇੱਥੇ ਹੀ ਰਹਿੰਦਾ ਹੈ।
ਟੈਨਸ਼ਨ ਕਿੰਨੀ ਲੈਂਦੀ ਆ, ਅਟੈਕ ਹੋ ਗਿਆ ਉਹਨੂੰ ਤਾਂ ਹੀ ਲੱਗੂਗਾ।
ਹਾਂ, ਵੀ ਅਟੈਕ ਹੋ ਗਿਆ।
ਅਟੈਕ ਤਾਂ ਕਿੰਨੇ ਹੋ ਜਾਂਦਾ।
ਹੂੰ, ਤਾਂ ਮੇਰਾ ਦਿਲ ਜਾ ਐਂ ਕਰਦਾ ਵੀ ਦੇਖੀ ਪਤਾ ਹੁੰਦਾ।
ਕੁਛ ਨਹੀਂ ਕਰਦਾ, ਤੂੰ ਦਿਲ ਧਰਾ, ਆਪਾਂ ਕਰਾਂਗੇ ਕੰਮ ਇਹ,
ਕੁਛ ਨਹੀਂ ਹੁੰਦਾ।
ਚੱਲ ਫਿਰ ਕਿਵੇਂ ਭੈਣੇ, ਤੈਨੂੰ ਕਿਵੇਂ ਲੱਗਦਾ?
ਠੀਕ ਆ।
ਮੈਨੂੰ ਤਾਂ ਵਧੀਆ ਲੱਗਦੀ ਸਕੀਮ ਭੈਣੇ।
ਚੱਲ ਦੇਖਦੇ ਆ ਫਿਰ, ਪਰ ਕਰ ਤਾਂ ਲਓ ਇਹ, ਪਰ ਕਿਸੇ ਨੂੰ ਪਤਾ ਨਾ ਲੱਗੇ।
ਮੇਰੇ ਤਾਂ ਹੁਣ ਯਾਦ ਆਇਆ, ਤਾਂ ਕਿੱਦੇ ਦਾ ਹੀ ਹੋ ਜਾਂਦਾ ਕੰਮ।
ਹਾਂ, ਉਹ ਸਿਆਣੇ ਆਦੇ ਹੁੰਦੇ, ਬਾਹਲਾ ਖਾਂਦੀ ਥੋੜੇ ਤੋਂ ਵੀ ਜਾਂਦੀ।
ਕੁਛ ਨਹੀਂ ਹੁੰਦਾ, ਥੋੜਾ ਥੋੜਾ ਕੁਛ ਨਹੀਂ ਹੁੰਦਾ, ਸਿਆਣੇ ਸੁਣੇ ਕੁਛ ਨਹੀਂ, ਵਹਿਮ ਨੇ ਤਾਂ।
ਕਿਉਂ ਸਤਨਾਮ ਦਾ ਸੁਭਾਅ ਹੈ ਨੀ ਗਾ।
ਸਤਨਾਮ ਨੂੰ ਦੱਸਦੇ ਨਹੀਂ ਆਪਾਂ, ਉਹ ਤੱਕ ਗੱਲ ਹੀ ਨਹੀਂ ਆਂਦੀ।
ਹਾਂ, ਕਿਤੇ ਗੱਲ ਨਿਕਲ ਜੇ ਮੂੰਹ ਚ।
ਲੈ ਤਾਂ ਆ ਗਿਆ
ਹਾਂ, ਕਿਵੇਂ ਆ ਗਿਆ ਮੁੰਡਾ ਕੁੜੇ?
ਭਾਬੀ, ਰੋਟੀ ਹੈਗੀ ਆ?
ਟਾਈਮ ਆ ਕੋਈ ਰੋਟੀ ਦਾ।
ਦੇਖ ਲਓ ਭਾਬੀ, ਭੁੱਖ ਲੱਗੀ ਸੀ।
ਆ ਵੇਖ, ਮੈਂ ਸਬਜ਼ੀ ਚੀਰਦੀ ਆ ਪੁੱਤ, ਤੂੰ ਬਿੰਦਕ ਬਾਹਰ ਖੇਡਿਆ ਤੇ ਹੁਣੇ ਬਣਾ ਦੇਣੇ ਤੈਨੂੰ ਦੋ ਰੋਟੀਆਂ, ਠੀਕ ਹੈ?
ਭੁੱਖ ਲੱਗੀ ਤੈਨੂੰ ਤਾਂ, ਸਾਦੀਆਂ ਦੀ ਲੱਗੀ ਰਹਿੰਦੀ ਆ ਭੁੱਖ। ਹੂੰ ਕਦੇ ਕਿਸੇ ਮੂਹਰੋਂ ਚੱਕ ਕੇ ਖਾ ਗਿਆ, ਕਦੇ ਚਾਹ ਪੀ ਗਿਆ,
ਖੇਡਿਆ ਨਹੀਂ ਜਾਂਦਾ, ਭੁੱਖ ਲੱਗੀ ਪਈ ਹੈ।
ਚੱਲ ਕੋਈ ਨਾ, ਕੋਈ ਨਾ, ਹੀ ਨਾ ਬੋਲ।
ਇਹ ਨਹੀਂ ਰੱਜਦਾਗਾ।
ਕੋਈ ਨੀ, ਕੋਈ ਨੀ, ਕੋਈ ਆ ਵੇ, ਮੈਂ ਸਬਜ਼ੀ ਚੀਰੀ ਜਾਂਦੀ ਆ ਪੁੱਤ, ਮੈਂ ਤੈਨੂੰ ਬੋਲ ਮਾਰ ਦੂੰ,
ਤੇਰੀ ਮਾਂ ਰੋਟੀਆਂ ਨਹੀਂ ਪਕਾ ਕੇ ਜਾਂਦੀ ਤੇਰੀਆਂ? ਭਰ ਕੇ ਜਾਇਆ ਕਰੇ ਡੱਬਾ, ਜਦੋਂ ਪਤਾ ਉਹਨੂੰ ਵੀ ਤੈਨੂੰ ਭੁੱਖ ਨਹੀਂ ਕੰਟਰੋਲ ਹੁੰਦੀ ਤੇਰੀ।
ਬੋਲ ਮਾਰ ਦੂੰ ਮੈਂ ਤੈਨੂੰ, ਚੰਗਾ? ਇੱਥੇ ਨੇੜੇ ਖੇਡ ਲਈ, ਦੂਰ ਨਾ ਜਾਈ ਨਾਲੇ।
ਤੈਨੂੰ ਨਹੀਂ ਪਤਾ ਤਾਈ ਸਾਰਾ ਦਿਨ ਠਿੱਠ ਕਰਦਾ ਇਹ ਮੈਨੂੰ, ਨਿੱਕੇ ਜਵਾਕ ਵੀ ਨਹੀਂ ਉਹਨਾਂ ਤਪਾਉਂਦੇ।
ਚੱਲ ਕੋਈ ਨਾ, ਕੋਈ ਨੀ, ਹੋ ਜਾਣਾ।
ਚੱਲ ਕੋਈ ਨੀ, ਦੇ ਦੂਗੀ ਦੋ ਰੋਟੀਆਂ ਦਾ ਕੀ ਸੀਗਾ ਜੇ ਸੀਗੀਆਂ।
ਤੇ ਹੁਣ ਪਤਾ ਨਾ ਲੱਗੇ ਕਿਸੇ ਨੂੰ, ਚੰਗਾ? ਇਹਨੇ ਤਾਂ ਆ ਕੇ ਦੋ ਰੋਟੀਆਂ ਹੀ ਮੰਗਣੀਆਂ, ਹੋਰ ਕੀ ਮੰਗਣਾ।
ਪਤਾ ਤਾਂ ਕੀ ਲੱਗਣਾ ਹੈ, ਜੇ ਆਪਾਂ ਅੱਖਾਂ ਕਰਾਂਗੇ ਗੱਲ ਫੇਰ ਹੀ ਹੋਪੜ ਮਰੇ।
ਹਾਂ,
ਮੈਨੂੰ ਮਤਾ ਪੂਰਾ ਦਿਓ ਭਾਈ।
ਲੈ ਮੰਮੀ, ਮੈਂ ਨਾ ਹੋ ਕਰਾਂ, ਆਟਾ ਗੁੰਨ ਲਾ ਹੁਣ।
ਠੀਕ ਹੈ, ਗੁੰਨ ਲਾ ਦਵਾ ਦਾ।
ਚਲੋ ਦੇਖੀ ਜਾਊਗੀ ਭਾਈ, ਸਤਨਾਮ ਦਾ ਹੀ ਹੈ ਤੈਨੂੰ ਬਾਹਲਾ ਤਾਂ।
ਵੀ ਥਾਈ ਹੋਈ ਜਾਂਦੀਆਂ ਥਾਂ ਥਾਂ ਇਹ ਗੱਲ।
ਹੈਂ? ਹੁੰਦੀਆਂ ਤਾਂ ਹੈਗੀਆਂ ਨੇ।
ਮੰਮੀ ਮੇਰੀ ਗੱਲ ਸੁਣ, ਮੈਂ ਚਾਚੀ ਕੋਲੇ ਲੈ ਜਾਇਆ ਮੈਂ ਮਾੜਾ ਜਿਹਾ। ਚੰਗਾ, ਮੈਂ ਦੇਖ ਕੇ ਉਹਨੇ ਕੀ ਕਰੀ ਜਾਂਦੀ, ਅੱਜ ਕਰਾਂਗੇ ਆਪਾਂ ਹੀ ਕੰਮ।
ਜਾਇਆ ਬੜਾ ਚਿਰ ਖੜੀ ਨਾ। ਠੀਕ ਹੈ, ਠੀਕ ਹੈ, ਬੜਾ ਚਿਰ ਖੜੀ ਨਾ, ਕਿਤੇ ਗੱਲਾਂ ਮਾਰਨ ਪੈ ਜੀ ਹਨਾ ਜੀ।
ਚੰਗਾ, ਮੈਂ ਹੁਣੇ ਆ ਗਿਆ। ਠੀਕ ਆ ਠੀਕ ਆ। ਨਹੀਂ ਨਹੀਂ।
ਕਿਵੇਂ ਰਾਜੂ, ਕੀ ਕਰਦਾ ਸੀ? ਲੈ ਦਵਾਈ ਲੈ ਲੈ ਪੁੱਤ, ਦਵਾਈ ਲੈ
ਕੁਛ ਨਹੀਂ ਮੰਮੀ। ਕਿਹੜੀ ਧੱਕ ਕੇ ਲੈ ਲਈ ਸੀ, ਮੈਂ ਨਹੀਂ ਲੈਂਦਾ ਹੁਣ।
ਲੈ ਲੈ ਪੁੱਤ, ਠੀਕ ਹੋ ਜਾਏਗਾ।
ਮੈਂ ਨਹੀਂ।
ਤੂੰ ਤਾਂ ਮੈਨੂੰ ਵੀ ਟੈਨਸ਼ਨ ਪਾ ਰੱਖਦਾ। ਮੈਂ ਤਾਂ ਆਪ
ਕੋੜੀ ਆ ਮੰਮੀ, ਮੈਂ ਨਹੀਂ ਲੈਂਦਾ।
ਕੋਈ ਨਾ, ਲੈ ਲਾ, ਲੈ ਫੜ ਲੈ।
ਨਾ। ਕੋੜੀ ਆ।
ਲੈ ਲੈ ਪੁੱਤ, ਠੀਕ ਹੋ ਜਾਏਗਾ ਤੂੰ। ਉਹੀ ਗੱਲ ਫਿਰ, ਲੈ ਤਾਂ ਤੂੰ ਮੈਨੂੰ ਦਬਾਉਣ ਨਾਲੇ ਤੂੰ ਉਹ ਕਰਦਾ। ਲੈ ਦਵਾਈ, ਖੜਾ ਹੋ। ਇੰਨੀ ਮਹਿੰਗੀ ਦਵਾਈ ਲਿਆਂਦੀ ਆ ਮੈਂ, ਦੱਸ ਮੈਂ ਕੀ ਕਰਾਂ?
ਕੋੜੀ। ਕੌੜੀ ਆ, ਮੈਂ ਨਹੀਂ।
ਮੈਂ ਤਾਂ ਕਿਤੇ ਤੈਨੂੰ ਛੱਡ ਕੇ ਨਹੀਂ ਜਾ ਸਕਦੀ, ਕੁਛ ਨਹੀਂ ਕਰ ਸਕਦੀ।
ਸਤਿ ਸ੍ਰੀ ਅਕਾਲ ਚਾਚੀ।
ਤੁਸੀਂ ਲੈ ਲਓ ਮੇਰੇ ਮੁੰਡੇ ਦੀ।
ਮੈਂ ਤਾਂ ਲੈ ਰੱਖੀ ਆ।
ਮੇਰੀ ਵੀ ਲੈ ਲਓ।
ਕਿਵੇਂ ਪੁੱਤ, ਠੀਕ ਆ?
ਹਾਂ ਠੀਕ ਆ, ਮੈਂ ਕਿਹਾ ਚੱਲ ਗੇੜਾ ਮਾਰਿਆ ਮੈਂ ਚਾਚੀ ਕੋਲ।
ਕੀ ਕਰਾਂ, ਲੈ ਦਵਾਈ ਨਹੀਂ ਲੈਂਦਾ, ਮੁੰਡੇ ਨੇ ਮੈਨੂੰ ਅੱਡ ਹਰਾ ਲਿਆ।
ਲੈਂਦਾ ਨਹੀਂ?
ਕਹਿੰਦੇ ਲੈ ਲੈ ਪੁੱਤ, ਦੱਸ ਆ ਦੇਖ ਆਹ ਦਵਾਈਆਂ ਨਾਲ ਡੱਬਾ ਭਰਿਆ ਪਿਆ ਇਹਨਾਂ ਦਾ, ਕੀ ਕਰਾਂ ਇਹਨੂੰ ਦਵਾਈਆਂ ਦੇ ਦੇ ਕੇ ਹੰਬ ਗਈ ਮੈਂ ਤਾਂ।
ਰਾਜੂ ਦਵਾਈ ਲੈ ਲੈਣਾ ਤੂੰ, ਸਿਰ ਪਕਾਈ ਕਰਾਈ ਜਾਂਦਾ ਗਾ।
ਕੌੜੀ ਆ, ਭਾਬੀ ਨੂੰ ਦੇ ਦੇ।
ਭਾਬੀ ਕਿਉਂ ਲਊਗੀ, ਉੱਠ ਕੇ ਦਵਾਈ ਲੈ।
ਹੋਰ ਲੈ, ਖੜਾ ਹੋ। ਕੀ ਕਰਾਂ ਮੈਂ ਤਾਂ ਦੱਸ, ਇਹਨੂੰ ਦਵਾਈਆਂ ਦੇ ਦੇ ਥੱਕ ਗਈ।
ਸੁੱਤਾ ਪਿਆ ਸੀ ਇਹ?
ਸੁੱਤਾ ਤਾਂ ਪਿਆ ਸੀ, ਹੁਣ ਡਾਕਟਰ ਨੇ ਕਿਹਾ ਗਾ ਵੀ ਦਵਾਈ ਚਾਰ ਘੰਟੇ ਦੇ ਟਾਈਮ ਟਾਈਮ ਤੇ ਦੇਣੀ ਆ।
ਹੂੰ।
ਹੁਣ ਮੈਂ ਤਾਂ ਪੂਰਾ ਟਾਈਮ ਦੇਖ ਕੇ ਦੇਣੀ ਆ ਦਵਾਈ, ਨਾ ਲੈਂਦਾ, ਬੇਟਾਈਮੀ ਦਵਾਈ ਕਰ ਦਿੰਦਾ। ਦੱਸ ਮੈਂ ਕੀ ਕਰਾਂ ਇਲਾਜ ਇਹਦਾ?
ਲੈ ਲੈ ਨਾ ਰਾਜੂ, ਦੂਜਿਆਂ ਨੂੰ ਵੀ ਕਮਲੇ ਕਰੀ ਜਾਂਦਾ ਤੂੰ।
ਹੋਰ ਲੈ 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 ਪੁੱਤ।
ਕੌੜੀ, ਕੇਲੇ ਲਾ ਦੋ ਨਾਲ ਕੇਲੇ ਨੂੰ।
ਲਿਆ ਦਾਂਗੇ ਕੇਲੇ, ਗੋਲੀਆਂ ਖਾ ਲਾ।
ਕੇਲੇ ਵੀ ਲਿਆ ਦੂੰਗੀ, ਤੂੰ ਖਾ ਤਾਂ ਸਹੀ ਦਵਾਈ, ਜਿਹੜਾ ਕੁਛ ਖਾਣਾ ਉਹੀ ਲਿਆ ਦੂੰ ਤੈਨੂੰ, ਤੂੰ ਠੀਕ ਹੋ ਜਾ ਪੁੱਤ, ਸਭ ਕੁਛ ਲਿਆ ਦੂੰ ਮੈਂ ਤੈਨੂੰ।
ਕੇਲੇ ਮਿੱਠੇ ਹੁੰਦੇ, ਕੇਲੇ ਨਾਲ ਲੈਤੀ ਜੋ, ਕੇਲੇ ਲਾ ਦੋ ਫਿਰ ਲੈ ਲੂੰਗਾ।
ਕੇਲੇ ਮੰਗਾ ਲੈਣੀ ਆ ਮੈਂ ਤਾਂ, ਭੇਜ ਦਿਆਂ ਮੁੰਡੇ ਨੂੰ।
ਹੋਰ ਚਾਚੀ ਠੀਕ ਰਹਿੰਦੀ ਆ ਤੂੰ?
ਠੀਕ ਆ ਪੁੱਤ, ਕੀ ਕਰਾਂ ਮੈਂ?
ਨਾ ਫਿਰ ਇਹਨੂੰ ਦਵਾਈਆਂ ਨਾਲ ਨੀਂਦ ਆ ਜਾਂਦੀ ਆ?
ਨੀਂਦ ਤਾਂ ਆ ਜਾਂਦੀ ਦਵਾਈਆਂ ਤੇ ਨੀਂਦ ਆਈਆਂ ਨੇ, ਫੇਰ ਟੈਨਸ਼ਨ ਲੋਟ ਆਊ ਕਹਿੰਦੇ। ਨੀਂਦ ਲੋਟ ਮੈਨੂੰ ਵੀ ਲੈਣੀ ਪੈਂਦੀ ਆ ਕਈ ਵਾਰੀ, ਮੈਂ ਵੀ ਲੇਟ ਹੋ ਜਾਂਦੀ ਆ।
ਸੁੱਤਾ ਰਹਿੰਦਾ ਗੋਲੀ ਖਾ ਕੇ ਹੈਂ।
ਕੀ ਕਰਾਂ ਮੈਂ?
ਅੱਛਾ, ਤੁਸੀਂ ਵੀ ਲੈਣੋ ਨੀਂਦ ਦੀ ਗੋਲੀ?
ਹੋਰ ਐਡਾ ਡੰਨ ਮੈਨੂੰ ਰੱਬ ਨੇ ਲਾਉਣਾ ਸੀਗਾ ਦੱਸ। ਹੋਰ ਕਾਸੇ ਦਾ ਘਾਟਾ ਨਹੀਂ ਮੇਰੇ ਘਰੇ, ਮੈਂ ਕੀ ਕਰਾਂ? ਸੁੱਖ ਨਾਲ ਚਾਰ ਕਿੱਲੇ ਜ਼ਮੀਨ ਦੇ ਨੇ, ਕਦੇ ਠੇਕੇ ਤੇ ਦਿੰਦੀ ਆ, ਕਦੇ ਕਿਵੇਂ ਦਿੰਦੀ ਆ, ਇਹਦੀ ਮਾਰੀ ਮੈਂ ਮੈਂ ਕਦੇ ਖੇਤ ਗੇੜਾ ਵੀ ਨਹੀਂ ਮਾਰਿਆ।
ਫੇਰ
ਜੇ ਹੁਣ ਇਹ ਠੀਕ ਹੋਵੇ ਮੈਂ ਇਹਨੂੰ ਦੇਖਾਂ ਕਿ ਖੇਤ ਦੇਖਾਂ?
ਨਾ ਤੇ ਫਿਰ ਗੋਲੀ ਖਾ ਕੇ ਇਹ ਪੂਰੀ ਰਾਤ ਸੁੱਤਾ ਰਹਿੰਦਾ?
ਸੁੱਤਾ ਰਹਿੰਦਾ। ਹੋਰ ਹੁਣ ਹੁਣ ਆ ਸੁੱਤਾ ਪਿਆ, ਉੱਠਦਾ ਹੀ ਨਹੀਂਗਾ। ਚਾਰ ਚਾਰ ਘੰਟੇ ਬਾਅਦ ਦੇਣੀ ਆ ਦਵਾਈ।
ਕੀ ਹਾਲ ਆ ਤੇਰਾ ਤਾਂ ਜਮੀ ਹੋ ਗਿਆ ਹਨਾ।
ਹੋਰ
ਮੈਂ ਕਿਹਾ ਮੈਂ ਦੇਖ ਕੇ ਆਉਣੀ ਚਾਚੀ ਕੀ ਕਰੀ ਜਾਂਦੀ ਆ।
ਕੀ ਕਰਨਾ ਬਸ, ਚਾਚੀ ਤਾਂ ਦੁੱਖਾਂ ਦੀ ਮਾਰੀ ਪਈ ਆ। ਕੀ ਕਰਾਂ ਮੈਂ? ਕਿੱਧਰ ਕਿਤੇ ਛੱਡ ਕੇ ਇਹਨੂੰ ਜਾ ਨਹੀਂ ਸਕਦੀ, ਰਿਸ਼ਤੇਦਾਰੀ 'ਚ ਮੈਂ ਨਹੀਂ ਜਾ ਸਕਦੀ। ਘੰਟਾ ਘੜੀ ਭੱਜ ਕੇ ਆਉਂਦੀ ਆ, ਭੱਜ ਕੇ ਜਾਂਦੀ ਆ, ਦੱਸ।
ਲੈ ਫੇਰ ਹਨਾ
ਨਾਲ ਇਹਨੂੰ ਨਹੀਂ ਮੈਂ ਲਿਜਾ ਸਕਦੀ।
ਤੰਗ ਕਰਦਾ ਨਾ ਫਿਰ ਇਹ।
ਤੰਗ ਤਾਂ ਕਰਦਾ ਹੀ ਆ, ਜਦੋਂ ਇਹਨੂੰ ਆਪ ਨੂੰ ਸੁਰਤ ਨਹੀਂ, ਮੈਂ ਇਹਨੂੰ ਕੀ ਕਹਾਂ? ਕਿੱਥੇ ਕਿੱਥੇ ਇਹਨੂੰ ਮੈਂ ਲਈ ਫਿਰਾਂ ਦੱਸ।
ਮੈਂ ਤਾਂ ਜਿਹੜਾ ਕੋਈ ਕਹਿੰਦਾ ਫਲਾਣੇ ਡਾਕਟਰ ਦੇ ਵਗ ਜਾ, ਉਹਦੇ ਵਗ ਜਾ, ਸਾਰਿਆਂ ਦੇ ਮੈਂ ਤਾਂ ਵਗ ਗਈ, ਕੀ ਕਰਾਂ ਹੁਣ। ਕਟੌਦੀ ਦੇ ਲਈਆਂ, ਉਹਦੇ ਵੀ ਲਿਆਈ ਦਵਾਈ ਮੈਂ ਇਹਦੇ, ਜੇ ਲੋਟ ਹੋ ਜੇ। ਹੁਣ ਇਹਦੀ ਉਹ ਕਰਾਵਾਂਗੇ। ਦੱਸ ਸਿਰ ਦੀ ਕਹਿੰਦੇ ਸੀਟੀ ਸਕੈਨ, ਸੀਟੀ ਸਕੈਨ ਉਹ ਵੀ ਹੁਣ ਕਰਾਉਂਗੀ।
ਜਮੀ ਸੋਹਣੇ ਨੂੰ ਤਾਂ
ਦੱਸ ਕੀ ਕਰਾਂ ਜੇ ਕਿਸੇ ਲੋਟ ਹੋ ਜੇ।
ਜਮੀ ਉਦੋਂ ਵੀ ਵੱਧ ਕਮਲ ਮਾਰਨ ਲੱਗ ਗਿਆ ਪਹਿਲਾਂ ਨਾ ਉਹ ਵੀ ਜ਼ਿਆਦੇ, ਕਿ ਜਿਵੇਂ ਇੰਨੀਆਂ ਦਵਾਈਆਂ ਖਾਈ ਜਾਂਦਾ ਗਾ ਠੀਕ ਹੋਣ ਦੇ ਬਜਾਏ।
ਸਮਝ ਨਹੀਂ ਆਉਂਦੀ ਮੈਨੂੰ ਤਾਂ ਪਤਾ ਨਹੀਂ ਕੀ ਕਰਿਆ। ਨਹੀਂ, ਪਹਿਲਾਂ ਬਹੁਤ ਵਧੀਆ ਸੀ ਦਸ ਸਾਲਾਂ ਦਾ, ਜਿਵੇਂ ਕੋਈ ਕਿਸੇ ਨੇ ਕਰ ਕਰਾਤਾ ਕੀ ਕਰਤਾ। ਪਹਿਲਾਂ ਬਹੁਤ ਵਧੀਆ ਸੀਗਾ, ਵਧੀਆ ਸਕੂਲ ਜਾਂਦਾ ਸੀਗਾ, ਪਤਾ ਹੀ ਨਹੀਂ ਕੀ ਹੋ ਗਿਆ ਇਹਨੂੰ ਤਾਂ ਭੈਣੇ, ਪਤਾ ਹੀ ਨਹੀਂ।
ਫੇਰ ਲੈ
ਮੈਂ ਤਾਂ ਬਾਹਲੀ ਫਸ ਗਈ, ਕੀ ਕਰਾਂ ਮੈਂ।
ਗੱਭਰੂ ਵਾਲਾ ਠੱਠ ਵੀ ਵਾਲਾ ਕਰਦਾ ਤੇ ਚਾਚੀ ਇਹ।
ਠੱਠ ਤਾਂ ਹੁਣ ਕਰਨਾ ਹੀ ਆ, ਹੁਣ ਗੱਭਰੂ ਹੋ ਗਿਆ ਸੁੱਖ ਨਾਲ, ਕਿਤੇ ਸਾਂਭਣਾ ਔਖਾ।
ਹੋਰ
ਹੁਣ ਜਿਹਦਾ ਪਿਓ ਹੁੰਦਾ ਫਿਰ ਕਾਹਦੀ ਗੱਲ ਸੀ।
ਹਿੰਡ ਫੜ ਲੈਂਦਾ ਕੋਈ ਚੀਜ਼ ਨੂੰ ਲੈ ਕੇ ਜਦੋਂ ਉੱਧਰ ਵਗ ਜਾਂਦਾ ਇਹ।
ਸਾਰੇ ਦੁੱਖ ਮੈਨੂੰ ਦੇ ਗਿਆ, ਉਹ ਤਾਂ ਆਪਦਾ ਖੜਾ ਛਡਾ ਗਿਆ। ਮੈਂ ਕੀ ਕਰਾਂ ਹੁਣ? ਉਹੀ ਕਹਿੰਦੇ ਵੀ ਜੇ ਦੋ ਜਵਾਕ ਤਾਂ ਹੋਣ ਹੀ ਹੋਣ। ਦੱਸ ਨਾ ਮੈਂ ਤਾਂ ਕਿਸੇ ਪਾਸਾ ਥੱਲਣ ਜੋਗੀ, ਨਾ ਮੈਂ ਕਿਤੇ ਜਾਣ ਜੋਗੀ।
ਸਹੀ ਗੱਲ ਆ।
ਇਹਦਾ ਹੁੰਦਾ ਤਾਂ ਰੱਬ ਮੈਨੂੰ ਧੀ ਦੇ ਦਿੰਦਾ। ਦੱਸ ਕੀ ਕਰਾਂ ਮੈਂ? ਮੈਂ ਬਹੁਤ ਔਖੀ ਇਹਦੇ ਬੰਨੀ।
ਚੱਲ ਦੇ ਦਵਾਈ ਤੂੰ ਇਹਨੂੰ ਠਾ ਠੂ ਕੇ। ਮੈਂ ਤਾਂ ਹੀ ਆਈ ਸੀ, ਮੈਂ ਕਿਹਾ ਬਿੰਦ ਝੱਟ ਜਾ ਕੇ ਆਉਣੀ ਆ।
ਲੈਂਦੇ ਨੀ, ਤੂੰ ਦੇਖ ਲੈ ਕਹਿ ਕੇ ਜੇ ਲੈ ਲੂਗਾ।
ਰਾਜੂ ਦਵਾਈ ਲੈ ਲੈ ਉੱਠ ਕੇ,
ਲੈ ਲੈ ਪੁੱਤ, ਕੇਲੇ ਵੀ ਲਿਆ ਦਾਂਗੇ, ਲੈ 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 ਇੱਕ ਅੱਧੀ ਗੋਲੀ ਲੈ ਲੈ।
ਜਾਂਦੇ ਕੇਲੇ
ਕੇਲੇ ਲਿਆਉਣਾ ਆਉਂਦਾ ਮੁੰਡਾ, ਫੋਨ ਕਰਿਆ ਸੀਗਾ, ਕੇਲੇ ਖਾ ਲਈ ਕੋਈ ਨਾ।
ਪਕੌੜੀ ਲੱਗੀ ਜੂ ਉਹਨਾਂ ਟਾਈਮ ਪਹਿਲਾਂ ਕੇਲੇ ਲਿਆ ਕੇ ਦੋ, ਕੇਲੇ ਖਾਊਂਗਾ।
ਖੰਡ ਖਾ ਲਈ ਉੱਤੋਂ ਦੀ, ਖੰਡ ਖਾ ਲਈ, ਖੜਾ ਹੋ ਕੇ ਦਵਾਈ ਲੈ ਲੈ।
ਲੈ ਹੁਣ ਜਿਹੜੀ ਗੱਲ ਤੇ ਤਾਂ ਪੈ ਜੇ ਨਾ ਉਹ ਮੰਗਾ ਕੇ ਫੜਦਾ।
ਹਿੰਡ ਫੜ ਲੈਂਦਾ, ਤੈਨੂੰ ਦੱਸੀ ਤੇ ਜਾਂਦੇ, ਉੱਧਰ ਵੀ ਜਾ ਕੇ ਐਂ ਕਰਦਾ।
ਹੋਰ ਹੁਣ ਪਿੰਡ ਦਾ ਕੰਮ ਆਗਾ, ਕਦੋਂ ਬੱਸ ਗਈ, ਕਦੋਂ ਮੈਂ ਆਈ ਸ਼ਹਿਰ।
ਹੂੰ
ਇਹ ਤਾਂ ਐਡੀ ਹੈਂਡ ਪੈ ਜਾਂਦਾ। ਦੱਸ ਜੇ ਇੱਥੇ ਹੋਵੇ ਲੈ ਮੈਂ ਫੜ ਲਿਆ ਮੈਂ। ਹੁਣ ਪਿੰਡ 'ਚ ਕਿੱਥੇ ਨੇ ਇੱਥੇ ਕੇਲੇ?
ਭਾਬੀ ਕੇ ਘਰੇ ਪਏ ਸੀ।
ਭਾਬੀ ਕੇ ਘਰੇ ਜੇ ਤੁਹਾਡੇ ਹੈਗੇ ਨੇ, ਦੇਖ ਕੇ ਆ।
ਉਹ ਚੱਲ ਉੱਧਰ ਚੱਲ ਵੜ ਗੋਲੀ ਖਾ ਕੇ, ਉੱਥੋਂ ਖਾ ਆਈ ਜਾ ਭੱਜ।
ਜੇ ਪਿਆ ਤਾਂ ਕੋਈ ਕੇਲਾ ਲਿਆ ਦੇ, ਤਾਂ ਹੈਂਡੀ ਪਿਆ ਹੋਊਗਾ, ਤਾਂ ਦਵਾਈ ਵੀ ਨਹੀਂ ਲੈਣੀ।
ਉੱਧਰ ਹੀ ਜਾ ਵੜੂਗਾ ਇਹ ਦਵਾਈ ਲੈ ਕੇ, ਉੱਧਰ ਹੀ ਚੱਲ ਵੜੂਗਾ।
ਹੋਰ ਨਹੀਂ, ਮੈਂ ਤਾਂ ਦੋ ਘੰਟੇ ਭਾਈ ਤੁਹਾਡੇ ਕੋਲ ਛੱਡ ਕੇ ਜਾਊਂ, ਹੋਰ ਕੀ ਆ, ਇਹਨੂੰ ਤਾਂ ਲਿਆ ਕੇ ਦਊਂ।
ਉੱਧਰ ਹੀ ਹੁੰਦਾ ਇਹ, ਚਾਹੇ ਤੂੰ ਛੱਡ ਕੇ ਜਾਵੇਂ ਨਾ ਜਾਵੇਂ ਛੱਡ ਕੇ।
ਹੁੰਦਾ ਤਾਂ ਮੈਨੂੰ ਤਾਂ ਫਿਕਰ ਤਾਂ ਹੈ ਨਹੀਂ ਤੁਹਾਡੇ ਸਿਰ ਤੇ, ਫਿਰ ਵੀ ਮੈਨੂੰ ਆਏ ਰਹਿੰਦਾ ਵੀ ਗੱਭਰੂ ਪੁੱਤ ਆ, ਦੱਸ ਕੀ ਕਰਾਂ ਮੈਂ।
ਤੰਗ ਬਹੁਤ ਕਰਦਾ ਇਹ,
ਤੰਗ ਤਾਂ ਕਰਦਾ ਹੁਣ ਮੈਨੂੰ ਵੀ, ਦਿਨ ਰਾਤ ਲੰਘ ਜਾਂਦਾ। ਮੈਂ ਤਾਂ ਹਾਰ ਕੇ ਗੋਲੀਆਂ ਲੈ ਕੇ ਪੈਣੀ ਆ ਇਹਨੂੰ ਭੁੱਖੇ ਨੂੰ।
ਨਾ ਇਹਦਾ ਭੁੱਖੇ ਦਾ ਪਤਾ ਨਾ ਰੱਜੇ ਦਾ ਪਤਾ,
ਉਹੀ ਤਾਂ ਗੱਲ ਆ, ਮੈਨੂੰ ਵੀ ਅੱਧੀ ਰਾਤੋਂ ਅੱਖ ਖੁੱਲ ਜੇ ਤਾਂ ਨੀਂਦ ਨਹੀਂ ਆਉਂਦੀ। ਮੈਂ ਤਾਂ ਹਾਰ ਕੇ ਗੋਲੀਆਂ ਲੈ ਕੇ ਪੈਂਦੀ ਆ, ਕੀ ਕਰਾਂ ਮੈਂ ਇਹਦਾ।
ਟੈਨਸ਼ਨ ਰਹਿੰਦੀ ਹੈ ਫਿਰ ਤੈਨੂੰ।
ਟੈਨਸ਼ਨ ਤਾਂ ਰਹਿੰਦੀ ਆ। ਹੋਰ ਮੈਂ ਤਾਂ ਆਪ ਹੀ ਦੁਖੀ ਬਥੇਰੀ ਆ।
ਜਾਨੀ ਆ ਚੰਗਾ, ਤੂੰ ਦੇ ਦਵਾਈ ਦਵੂਈ, ਉੱਧਰ ਭੇਜਦੀ ਪਏ ਆ ਅਕੇਲੇ ਤਾਂ ਖਾ ਆਊਗਾ ਇਹ।
ਕੋਈ ਨਾ ਭੇਜ ਦੂੰ ਮੈਂ, ਜੇ ਉੱਠੂਗਾ ਹੁਣ ਦਵਾਈ ਦੇ ਕੇ ਭੇਜਦੀ ਆ।
ਹੋਰ
ਕਹਿੰਦੀ ਆ ਵੀ ਤੇਰੀ ਭਾਬੀ ਕੇ ਘਰੇ ਵਗ ਜਾ, ਹੋਰ ਕੀ ਆ,
ਚੰਗਾ।
ਹੋਰ ਖਾ ਆਊਗਾ। ਉੱਠ ਖੜ ਰਾਜੂ, ਲੈ ਲੈ ਦਵਾਈ।
ਠੰਡ ਵਾਲੀ ਆ ਭੈਣੇ।
ਠੰਡ ਕਰਕੇ ਆਏ ਆ ਜੇ ਸਤਨਾਮ ਨੂੰ ਹੁਣ ਹਫ਼ਤਾ ਕੁ ਘਰੇ ਲਾ ਲਿਆ।
ਹੋਰ ਚਿੰਤਾ ਹੋਈ ਪਈ ਆ, ਉਹੀ ਗੱਲ ਐ, ਠੰਡ ਦਾ ਮੌਕਾ, ਧੁੰਦਾਂ ਵਾਲੀਆਂ ਪਈ ਜਾਂਦੀਆਂ।
ਤੇ ਹੋਰ ਉਹ ਆਏ ਆ, ਜੇ ਸਤਨਾਮ ਆਊਗਾ ਤਾਂ ਵੀਰ ਵਾਲੀ ਸਕੀਮ ਨਹੀਂ ਚੱਲਣੀ। ਜੇ ਸਤ ਜੇ ਸਤਨਾਮ ਨੂੰ ਸੱਦਦੇ ਆ ਤਾਂ
ਸਤਨਾਮ ਕਿੱਥੋਂ ਆਉਂਦਾ ਹਜੇ? ਸਤਨਾਮ ਦਾ ਰੋਜ਼ ਤਾਂ ਤੁਹਾਡੇ ਕੋਲ ਫੋਨ ਆਉਂਦਾ, ਤੁਹਾਨੂੰ ਪਤਾ ਨਹੀਂ ਵੀ ਕਦੋਂ ਜਾਊਗਾ।
ਮੈਂ ਤਾਂ ਜਾ ਆਈ ਚਾਚੀ ਕੋਲੇ।
ਕੀ ਆ ਇਹਦੇ 'ਚ?
ਉਹ ਤਾਂ ਬਾਲੇ ਵਧੀਆ ਉਹਨਾਂ ਤਾਂ ਕੰਮ ਲੋਟ ਹੀ ਆ ਰਿਹਾ ਆਪਣੇ ਤਾਂ।
ਅੱਛਾ।
ਹੋਰ ਉਹ ਤਾਂ ਗੋਲੀਆਂ ਖਾ ਕੇ ਦੋਨੇ ਜਣੇ ਸੌਂ ਜਾਂਦੇ, ਦੋਨੇ ਹੀ ਲੈਂਦੇ ਨੀਂਦ ਦੀਆਂ ਗੋਲੀਆਂ।
ਹਾਂ ਹਾਂ।
ਉਹ ਟੈਨਸ਼ਨ ਦੀ ਲੈਂਦੀ ਆ, ਨਾਲੇ ਨੀਂਦ ਦੀ ਲੈਂਦੀ ਆ। ਨਾਲੇ ਉਹ ਬਾਈ ਤਾਂ ਸਾਰਾ ਦਿਨ ਹੀ ਸੁੱਤਾ ਰਹਿੰਦਾ ਰਾਜੂ ਤਾਂ।
ਉਹ ਦਵਾਈ ਨਾਲ ਸੌਂਦਾ।
ਹਾਂ, ਹੁਣ ਵੀ ਸੁੱਤਾ ਹੀ ਠਾਇਆ ਸੀਗਾ ਉਹ, ਦਵਾਈ ਦੇਣ ਸੀ, ਲੈਂਦਾ ਨਹੀਂ ਸੀਗਾ ਦਵਾਈ।
ਉਹ ਦਵਾਈ ਨਾਲ ਸੌਂਦਾ। ਉਹ ਟੈਨਸ਼ਨ ਦੀ ਗੋਲੀ ਲੈਂਦੀ ਆ, ਉਹ ਨੀਂਦ ਨਹੀਂ,
ਉਹ ਫਿਰ ਰਾਤ ਨੂੰ ਵੀ ਜਾਗਦੀ
ਹਾਂ,
ਘਬਰਾਹਟ ਹੁੰਦਾ।
ਰਹਿੰਦੀ ਐ, ਨਿਗਾਹ 'ਚ ਰਹਿੰਦੀ, ਉੱਠ ਕੇ ਨਾ ਵਗ ਜੇ, ਤੇ ਨੀਂਦ ਆਉਂਦੀ ਨੀ ਉਹਨੂੰ।
ਹਾਂ, ਵੀ ਉੱਠ ਕੇ ਨਾ ਵਗ ਜੇ। ਹੋਰ
ਉਹ ਤਾਂ ਸੁੱਤੇ ਰਹਿੰਦੇ ਹੈਗੇ ਗੋਲੀਆਂ ਖਾ ਕੇ।
ਚੱਲ ਦੇਖ ਲੈ ਫਿਰ।
ਹਾਂ, ਕਹਿ ਦਾਂਗੇ ਸੁੱਤੇ ਪਿਆਂ ਨੂੰ ਅਟੈਕ ਹੋ ਗਿਆ ਵੀ।
ਕਰਦੇ ਕੰਮ ਜਾ ਕੇ।
ਹਾਂ, ਕਦੋਂ ਕਰਨਾ ਕੰਮ ਦੇਖ ਲੈ।
ਅੱਜ ਹੀ ਕਰ ਦਾਂਗੇ ਰਾਤ ਨੂੰ।
ਅੱਜ ਕਰਨਾ?
ਹੂੰ।
ਦੇਖ ਭੈਣੇ, ਫਿਰ ਉਹ ਨਾ ਹੋਵੇ
ਆਪਾਂ ਤਾਂ ਭੱਜਦੇ ਨੀ।
ਹੱਥ ਤੇ ਹੱਥ ਧਰੋ ਵੀ ਵੇਖ ਭਾਈ ਗੱਲ ਨਹੀਂ ਲੀਕ ਕਰਨੀ ਹੈ, ਵੀ ਉਹ ਨਾ ਹੋਵੇ ਕਿਤੇ।
ਜੇ ਨਹੀਂ ਜੇ
ਮੰਮੀ, ਆਪਾਂ ਤਾਂ ਨਹੀਂ ਕਰਦੇ, ਤਾਈ ਨੂੰ ਪੁੱਛ ਲਾ।
ਤਾਈ ਨੂੰ ਵੀ ਕੁਝ ਮਿਲੂਗਾ ਹੀ ਜੇ ਦੋ ਫਿਰ ਚਾਰ ਚਾਰ ਕਿੱਲੇ ਦੋ ਕਿੱਲੇ।
ਮਿਲੂਗਾ ਤਾਈ, ਤੈਨੂੰ ਵੀ ਦੇ ਦਾਂਗੇ ਕਨਾਲ।
ਹਾਂ ਹਾਂ
ਤੈਨੂੰ ਮੈਂ ਦੱਸ ਗੱਲ, ਤੁਸੀਂ ਦੋ ਜਣੀਆਂ ਜਿਵੇਂ ਪਹਿਲਾਂ ਕਹਿੰਦੇ ਸੀ ਤੁਹਾਡੀ ਉਹ ਕਿ ਕਨਾਲ ਲੈ ਲਈ, ਜਦੋਂ ਮੈਂ ਐਡੇ ਕੰਮ ਦੇ ਵਿੱਚ ਆ
ਹਾਂ, ਚਲ ਕੋਈ ਨਹੀਂ, ਤੂੰ ਹੁਣ ਸੰਸਾ ਨਾ ਕਰ।
ਤੇ ਤਿੰਨਾਂ ਦਾ ਹਿੱਸਾ ਆਪਣੇ ਇੱਕੋ ਜਿਹਾ ਪਾਣਾ ਚਾਹੀਦਾ।
ਲੈ ਹਾਂ, ਆਪਾਂ ਆ ਗਈ ਲੈ ਵਿਚਾਰੀ।
ਤੇ ਕਿਵੇਂ ਭਾਈ, ਠੀਕ ਹੋ?
ਹਾਂ ਠੀਕ ਹੈ ਵਧੀਆ, ਤੂੰ ਕਿਵੇਂ ਆਈ?
ਮੈਨੂੰ ਤਾਂ ਬਸ ਬਿਪਤਾ ਤੇ ਬਿਪਤਾ ਪੈ ਜਾਂਦੀ ਹੈ।
ਘਬਰਾਹਟ ਜਾ ਹੋ ਰਿਹਾ ਹੈ, ਕੀ ਹੋ ਗਿਆ?
ਮੈਨੂੰ ਤਾਂ ਫੋਨ ਆ ਗਿਆ ਅੱਜ, ਰਾਜੂ ਸੁੱਤਾ ਪਿਆ, ਉਹਨੇ ਰੋਟੀ ਵੀ ਨਹੀਂ ਖਾਧੀ ਤੇ ਮੇਰਾ ਤਾਂ ਪਿਓ ਢਿੱਲਾ ਹੋ ਗਿਆ।
ਹਾਂ। ਅੱਛਾ ਅੱਛਾ,
ਹੁਣ ਮੈਨੂੰ ਤਾਂ ਸਾਰੀ ਗੱਲ ਦੱਸਣੀ, ਮੇਰੇ ਤਾਂ ਪੈਰਾਂ ਦੀ ਮਿੱਟੀ ਨਿਕਲੀ ਪਈ। ਹੁਣ ਤੁਸੀਂ ਐਂ ਕਰੋ, ਤੁਸੀਂ ਜਾਣੀ ਨਾ ਰਾਜੂ ਕੋਲੇ ਪੈ ਜਾਓ, ਇਹਨਾਂ ਨੂੰ ਰੋਟੀ ਦੇ ਦਿਓ, ਮੈਂ ਤਾਂ ਜਾਂਦੀ ਹਾਂ, ਮੈਨੂੰ ਤਾਂ ਰਾਤ ਲੱਗੂ।
ਕੋਈ ਨਹੀਂ, ਤੂੰ ਅਹ, ਸੰਸਾ ਨਾ ਕਰ, ਰੋਟੀ ਦੇ
ਕੋਈ ਨੀ
ਹੁਣ
ਦਾਂਗੇ ਉਹਨੂੰ।
ਟੈਨਸ਼ਨ।
ਮੈਨੂੰ ਤਾਂ ਇੰਨਾ ਫਿਕਰ ਲੱਗਦਾ ਆ,
ਚੱਲ ਤੂੰ ਸੰਸਾ ਨਾ ਕਰ, ਰਾਜੂ ਦਾ ਨਾ ਸੰਸਾ ਕਰੀ।
ਮੈਨੂੰ ਤਾਂ ਐਂ ਲੱਗਦਾ ਵੀ ਰਾਤ ਕਢਾਊ ਕਿ ਨਾ, ਇੰਨਾ ਫਿਕਰ ਲੱਗਿਆ ਪਿਆ।
ਚੱਲ ਫਿਰ ਉਹ ਵੱਡੇ ਬੰਦੇ ਦਾ
ਆਏ ਤਾਂ ਫਿਰ ਮਾਂ ਪਿਓ
ਹੁਣ ਮੈਂ ਤੁਹਾਨੂੰ ਐਂ ਕਹਿਣਾ ਵੀ ਭੈਣ ਬਣ ਕੇ ਰਾਜੂ ਨੂੰ ਸਾਂਭ ਲਿਓ, ਮੈਨੂੰ
ਤੈਨੂੰ ਪਤਾ ਹੀ ਆ ਹਨਾ। ਨਾ ਨਾ, ਤੂੰ ਸੰਸਾ ਨਾ ਕਰ।
ਐ ਕਰ, ਇਹਨੂੰ ਰੋਟੀ ਕਹਿ ਦੇ ਇੱਕ।
ਲੱਗੂ ਰਾਤ ਨਾ। ਬਸ ਰੋਟੀ ਕਿਹੜੀ ਸੋਚਦੀ ਆ, ਮੈਨੂੰ ਤਾਂ ਬੱਸ ਨਾ ਲੰਘੇ
ਨਾ ਨਾ,
ਖਾ ਜਾਂਦੀ ਕਦੀ ਰੋਟੀ।
ਫਿਰ ਇਹਨਾਂ ਨੇ ਹੁਣ ਦਿਨ ਤਾਂ ਛਿਪਿਆ ਪਿਆ ਜੇ ਉਹ ਬਸ ਲੰਘ ਜੇ।
ਨਾ, ਬਸ ਰੋਟੀ
ਹੱਥ ਨੇ ਫੋਨ ਆਇਆ ਹੈਗਾ।
ਲੰਘ ਜੇ। ਹੁਣ ਕੋਈ ਓਹੜ ਬੋਹੜ ਨਹੀਂ ਹੈਗਾ, ਸ਼ਾਮ ਹੋ ਗਈ, ਠੰਡ ਦਾ ਟਾਈਮ।
ਹੋਰ
ਚੱਲ ਕੋਈ ਨੀ, ਕੋਈ ਗੋਲੀ ਗੋਲੀ ਲੈ ਲਾ ਚੰਗਾ।
ਹਾਂ ਚੰਗਾ, ਮੈਂ ਤੁਹਾਨੂੰ ਦਵਾਈ ਦੇ ਦਿੰਦਾ, ਰੋਟੀ ਚੰਗਾ।
ਨਾ ਨਾ, ਤੂੰ ਸੰਸਾ ਨਾ ਕਰ, ਮੈਂ ਉੱਥੇ ਹੀ ਪੈ ਜੂ। ਮੈਂ ਮੈਂ ਰੋਟੀ ਲੈ ਜੂ ਉਹਦੀ ਤੇ ਉੱਥੇ ਹੀ ਪੈ ਜੂ ਉਹਦੇ ਕੋਲ, ਚੰਗਾ।
ਠੀਕ ਆ ਭੈਣ ਬਣ ਕੇ ਉੱਥੇ ਪੈ ਚੰਗਾ, ਫਿਰ ਮੈਂ ਤਾਂ ਜਾਂਦੀ ਹਾਂ, ਬੱਸ ਨਾ ਲੰਘੇ।
ਕੋਈ ਗੱਲ ਨਹੀਂ, ਅਸੀਂ ਪੈ ਜਾਂਗੇ ਮਾਂ ਪੁੱਤ।
ਕੋਈ ਨਾ, ਆਪਾਂ ਹੀ ਸਾਂਭਣਾ ਰਾਜੂ ਨੂੰ ਤਾਂ। ਕੰਮ ਤਾਂ ਇਹਦਾ ਅੱਜ ਹੀ ਹੋਇਆ, ਚੱਲ ਦੋ ਦਿਨ ਹੋਰ ਉਮਰ ਵੱਧ ਗਈ ਇਹਦੀ।
ਹਾਂ ਚਲੋ, ਉਹਦੇ ਪਿਓ ਦਾ ਕਰਕੇ ਫਿਰ ਸਾਰਾ ਕੁਝ ਦੇਖਣਾ ਪੈਂਦਾ ਕਿੱਥੇ ਇੰਨਾ ਚਿਰ ਹੋ ਗਿਆ।
ਹੂੰ। ਚੱਲ ਪੈ ਜੀ ਮਾਂ ਤੂੰ ਰਾਜੂ ਕੋਲੇ।
ਦੋ ਦਿਨ ਹੋਰ ਸਹੀ।
ਹਾਂ, ਤੂੰ ਜਾ ਵੜੀ ਰਾਜੂ ਕੋਲੇ।
ਹਾਂ ਮੈਂ ਵਗ ਜੂ, ਤੂੰ ਰੋਟੀਆਂ ਲਾ ਚਾਰ।
ਲਾਉਣੀ ਨਾਲ ਉਹਦੀ ਵੀ ਲੈ ਕੇ ਜਾਣੀ ਪਊ ਕਮਲੇ ਦੀ।
ਹਾਂ ਉਹਦੀ ਲੈ ਜੂੰਗੀ ਮੈਂ ਤੇ ਮੈਂ ਖਾ ਜੂ ਚਾਰ ਰੋਟੀਆਂ।
ਤੂੰ ਤਾਂ ਚਾਰ ਖਾ ਲੇਂਗੇ, ਉਹੀ ਥਕਾ ਦੂਗਾ ਮੈਨੂੰ ਤਾਂ, ਸੋਲਾਂ ਰੋਟੀਆਂ ਖਾਂਦਾ।
ਕੋਈ ਨਹੀਂ, ਫਿਰ ਇੱਕ ਦਿਨ ਨਾ ਕਿ ਹੁਣ ਉਹੀ ਗੱਲ ਸੋਲਾਂ ਖਾਂਦਾ ਤਾਂ ਫਿਰ ਉਹ ਰੋਟੀ ਤਾਂ ਖਵਾਉਣੀ ਪਊ ਭਾਈ ਹਨਾ। ਹੁਣ ਉਹੀ ਗੱਲ ਫਿਰ ਆਏ ਵੀ ਮਾੜਾ ਗਾ ਵੀ ਰੋਟੀ ਨਾ ਦੇਈਏ ਉਹਨੂੰ।
ਹੋਰ ਰੋਟੀ ਤਾਂ ਖਵਾਉਣੀ ਪਊਗੀ ਫਿਰ।
ਹਾਂ, ਰੋਟੀ ਦਾ ਤਾਂ ਹੱਕ ਆ ਉਹਦਾ।
ਨਾਲੇ ਪੈਸੇ ਦੁੱਧ ਲਾਈ।
ਹਾਂ ਬੇਟੇ ਲਾਈ ਜਾਂਦੇ ਆ।
ਹੋਰ ਭੈਣ ਜਮੀਲਾ ਕਿਵੇਂ ਆ?
ਠੀਕ ਆ ਭੈਣੇ।
ਹੋਰ ਬਾਪੂ ਨੂੰ ਕੀ ਹੋ ਗਿਆ ਸੀਗਾ?
ਬਾਪੂ ਨੂੰ ਤਾਂ ਇੱਕੋ ਲੱਖ ਬਲੱਡ ਵੱਧ ਗਿਆ ਤੇ ਉਹ ਤਾਂ ਮਾਨਸਾ ਚੱਕ ਕੇ ਲੈ ਗਈ ਵੀ ਹਸਪਤਾਲ 'ਚ, ਤੇ ਇੰਨਾ ਸ਼ੁਕਰ ਠੀਕ ਹੋ ਗਿਆ।
ਅੱਛਾ। ਅੱਛਾ।
ਮੈਂ ਤਾਂ ਜਮੀ ਪੈਰਾਂ ਦੀ ਮਿੱਟੀ ਨਿਕਲ ਗਈ।
ਹੋਰ ਲੈ ਬਸ ਮੈਂ ਤਾਂ ਗਵਾਂਢਣ ਨੇ ਦੱਸਿਆ ਸੀ ਸਾਡੀ ਨੇ, ਕਹਿੰਦੀ ਜਮੀਲਾ ਦਾ ਪਿਓ ਢਿੱਲਾ, ਮੈਂ ਚੱਲ ਮੈਂ ਪਤਾ ਲਿਆਵਾਂ।
ਮੈਂ ਤਾਂ ਬੀ ਪੀ ਇੰਨਾ ਵੱਧ ਗਿਆ ਬਾਹਲਾ ਹੀ, ਸਾਰਿਆਂ ਨੂੰ ਐਂ ਹੋ ਗਈ ਬਿਪਤਾ ਖੜੀ ਹੋ ਗਈ।
ਅੱਛਾ।
ਉਹ ਤਾਂ ਸ਼ੁਕਰ ਕਰ ਡਾਕਟਰ ਵਧੀਆ ਸੀਗਾ ਮਾਨਸਾ ਵਾਲਾ, ਉਹ ਠੀਕ ਹੋ ਗਿਆ, ਫਰਕ ਪੈ ਗਿਆ।
ਅੱਛਾ। ਅੱਛਾ।
ਕੇਰਾ ਤਾਂ ਹਜੇ ਦਾਖਲ ਹੀ ਆ, ਵੀ ਮੈਂ ਆ ਗਈ, ਕਹਿੰਦੇ ਠੀਕ ਆ ਵੀ। ਉਹ ਗੱਲਾਂ ਕਰ, ਹਾਂ ਵਧੀਆ ਗੱਲਾਂ ਕਰਦਾ ਹੁਣ ਤਾਂ।
ਅੱਛਾ, ਹੁਣ ਤਾਂ ਫਰਕ ਹੋਊ ਵਧੀਆ। ਅੱਛਾ।
ਵੀ ਚੱਲ ਵੀ ਦਵਾਈ ਵੀ ਵਿੱਚ ਦੀ ਫੇਰ ਕਿਹੜਾ ਰਾਜੂ ਦੀ ਮਾਰੀ ਮੈਨੂੰ ਮੁੜਨਾ ਪੈਂਦਾ, ਤੈਨੂੰ ਪਤਾ ਤਾਂ ਹੈਗਾ।
ਹਾਂ, ਹੋਰ ਘਰੇ ਔਖਾ ਹੋ ਜਾਂਦਾ ਤੈਨੂੰ।
ਹੋਰ ਨਹੀਂ ਤਾਂ ਮੈਂ ਰਾਤ ਲਾ ਆਉਂਦੀ।
ਹੋਰ।
ਉਹ ਮੈਨੂੰ ਕਹਿੰਦੇ ਤੂੰ ਤਾਂ ਆਪ ਬਿਪਤਾ ਦੀ ਮਾਰੀ ਆ ਭਾਈ, ਤੂੰ ਤਾਂ ਜਾ ਆਪਦੇ ਘਰੇ।
ਹਾਂ।
ਤੇ ਠੀਕ ਠਾਕ ਆਉਂਦਾ।
ਚਲ ਵਧੀਆ ਭੈਣੇ।
ਉਹ ਕਿਹੜਾ ਪਰੇਸ਼ਾਨੀ ਜਿਹੀ ਹੋ ਗਈ ਤੇ ਮੈਂ ਤਾਂ ਸ਼ਾਮ ਨੂੰ ਭੱਜ ਕੇ ਗਈ।
ਹਾਂ, ਇਹ ਤਾਂ ਫਿਰ ਤੈਨੂੰ ਪਤਾ ਔਖਾ ਹੋ ਜਾਂਦਾ ਜਦੋਂ ਸੁਨੇਹਾ ਜਾ ਜੇ, ਫਿਰ ਔਖਾ ਹੋ ਜਾਂਦਾ ਗਾ।
ਹੋਰ ਫਿਰ ਆਪ ਨੂੰ ਔਖਾ ਹੋ ਜਾਂਦਾ।
ਹੋਰ ਆਪ ਨੂੰ ਭੱਜਣਾ ਪੈਂਦਾ ਗਾ।
ਹਾਂ, ਮੈਨੂੰ ਤਾਂ ਬਾਹਲਾ ਹੀ ਉਹੀ ਹੋਇਆ ਦੱਸ ਵੀ ਇੱਕੋ ਲੱਤ ਬਾਪੂ ਨੂੰ ਕੀ ਹੋ ਗਿਆ।
ਹੋਰ ਮੈਨੂੰ ਤਾਂ ਉਹਨੇ ਸਾਡੀ ਗੁਆਂਢਣ ਕਹਿੰਦੀ ਤੂੰ ਪਤਾ ਲਈ, ਮੈਂ ਕਿਹਾ ਜਾਊਂਗੀ ਭੈਣੇ, ਟਾਈਮ ਜਾਂ ਨਹੀਂ ਮਿਲਦਾ, ਮੈਂ ਕਿਹਾ ਜਾਊਂਗੀ, ਮੈਂ ਪਤਾ ਲਿਆਉਣੀ ਮੈਂ ਕਿਹਾ।
ਜਮੀ ਫੋਨ ਵੀ ਸ਼ਾਮ ਨੂੰ ਆਇਆ ਪੰਜ ਵਜੇ।
ਅੱਛਾ।
ਮੈਂ ਤਾਂ ਉਹਨਾਂ ਨੂੰ ਕਹਿ ਕੇ ਗਈ ਹਾਰ ਕੇ, ਮੈਂ ਕਿਹਾ ਭਾਈ ਰਾਜੂ ਕੋਲੇ ਪਿਓ ਨਾਲ ਰੋਟੀ ਦਿਓ ਉਹਨੂੰ।
ਅੱਛਾ।
ਉਹ ਹਾਰ ਕੇ ਉਹ ਪਈਆਂ ਭੈਣਾਂ ਨੇ ਬਸ ਵਧੀਆ ਟਾਈਮ ਲੰਘਾਇਆ ਵਿਚਾਰੀਆਂ ਨੇ।
ਅੱਛਾ। ਹਾਂ, ਭੈਣ ਭਾਈ ਗਵਾਂਢ ਨਾਲ ਸਰਤੀ ਹੁੰਦਾ ਗਾ।
ਹੋਰ ਹੁੰਦਾ ਤਾਂ ਗੁਆਂਢ ਸਿਰ 'ਤੇ ਹੀ ਆ।
ਹਾਂ, ਗਵਾਂਢ ਦੇ ਜੇ ਆਪਾਂ ਵਧੀਆ ਰੱਖਾਂਗੇ ਅਗਲਾ ਵਧੀਆ ਉਹ ਕਰਦਾ ਗਾ।
ਹੋਰ ਹਾਂਜੀ, ਹੋਰ ਹੋਰ ਹਾਂ, ਹੋਰ ਤੂੰ ਕਿਵੇਂ ਠੀਕ ਆ?
ਰਿਸ਼ਤੇਦਾਰ ਤਾਂ ਆਪਣਾ ਚੱਲ ਕੇ ਆਊਗਾ। ਹਾਂ, ਠੀਕ ਆ ਭੈਣੇ ਹੁਣ ਤਾਂ ਮੈਂ।
ਮੁੰਡਾ ਵਧੀਆ ਕੰਮ ਕਰੀ ਜਾਂਦਾ?
ਹਾਂ, ਵਧੀਆ ਚੱਲੀ ਜਾਂਦਾ ਕੰਮ।
ਚੱਲ ਹੋਰ ਸਭ ਠੀਕ ਦੀ ਘਰੇ ਹੈ?
ਹਾਂ, ਵਧੀਆ ਠੀਕ ਠਾਕ ਆ ਭੈਣੇ, ਵਧੀਆ।
ਬਹੂ ਆ ਗਈ ਸੀ?
ਹਾਂ, ਬਹੂ ਤਾਂ ਉਰੇ ਹੈਗੀ।
ਉਹ ਮਹੱਲਾ ਲੋਹੜੀ ਕਰਕੇ ਗਏ ਹੋਣਗੇ, ਮੈਂ ਜਾਂਦੇ ਦੇਖੇ ਤੀ।
ਹਾਂ, ਇੱਕ ਵਾਰ ਹੱਥ ਨੂੰ ਮੁੜ ਆਏ ਸੀਗੇ। ਗਏ ਤਾਂ ਹੈਗੇ ਸੀ, ਹਾਂ, ਮੁੜ ਆਏ ਸੀਗੇ।
ਠੀਕ ਆ, ਲੋਹੜੀ ਹੋਊਗੀ। ਹੂੰ, ਚੱਲ ਵਧੀਆ, ਸੁੱਖ ਸਾਂਦ ਹੀ ਰਹੇ ਭੈਣੇ।
ਆ ਗਈ ਜਮੀਲਾ?
ਹੋਰ।
ਕਦੋਂ ਕੁ ਆਈ ਹੈ?
ਹਾਂ ਭੈਣੇ ਆ ਗਈ, ਅੱਜ ਹੀ ਆਈਆਂ।
ਕਿਵੇਂ ਆ ਬਾਪੂ ਹੁਣ?
ਹੁਣ ਤਾਂ ਉਹ ਠੀਕ ਆ, ਬੀ ਪੀ ਵਾਲਾ ਵੱਧ ਗਿਆ ਸੀ, ਬਾਹਲਾ ਹੀ ਘਬਰਾਹਟ ਹੋ ਗਿਆ ਉਹਨੂੰ ਤਾਂ।
ਅੱਛਾ।
ਕਿਵੇਂ ਠੀਕ ਹੈ ਬਾਪੂ?
ਹਾਂ ਠੀਕ ਆ। ਤੇ ਫਿਰ ਹਾਰ ਕੇ ਮੈਨੂੰ ਕਹਿੰਦਾ ਵੀ ਤੈਨੂੰ ਸਰਦਾ ਨਹੀਂ ਵੀ ਰਾਜੂ ਦੇ ਮਰ ਤੇ ਤਾਂ ਜਾਣਾ ਉਹ।
ਹੋਰ ਕੀ ਹੈ, ਚੱਲ ਇੱਕ ਦਿਨ ਤਾਂ ਕੱਢ ਲਿਆ ਕਰ।
ਕਿਸ ਵੇਲੇ ਆ ਗਈ ਸੀਗੀ?
ਹਾਂ, ਮੈਂ ਤਾਂ ਜਮਾਂ ਸ਼ਾਮ ਨੂੰ ਪਹੁੰਚੀ ਜਾ ਕੇ ਉਹਨੂੰ ਮਾਨਸਾ ਹਸਪਤਾਲ ਚ ਲਿਆਈ।
ਅੱਛਾ।
ਜਾ ਕੇ ਮੈਂ ਤਾਂ ਪੁੱਛਿਆ, ਉਹ ਵਧੀਆ ਗੱਲਾਂ ਕਰੀਆਂ ਮੇਰੇ ਨਾਲ।
ਸੁੱਖ ਪਿਆ ਕੁਛ?
ਹੁਣ ਛੁੱਟੀ ਛੁੱਟੀ ਦੇ ਤੀ?
ਹਾਂ ਠੀਕ ਆ, ਨਾ ਛੁੱਟੀ ਨਹੀਂ ਦਿੱਤੀ ਹਜੇ।
ਅੱਛਾ।
ਉਹਨਾਂ ਨੇ ਮੈਨੂੰ ਕਹਤਾ ਵੀ ਤੂੰ ਜਾ ਘਰੇ ਵੀ ਠੀਕ ਆ, ਵੀ ਉਹ ਟੈਂ
ਚੱਲ ਪਤਾ ਹੀ ਹੈ ਉਹਨਾਂ ਨੂੰ।
ਜਵਾਕ ਢਿੱਲਾ ਹੈ।
ਹਾਂ ਵੀ ਟੈਨਸ਼ਨ ਵਾਲੀ ਗੱਲ ਨਾ ਕਰੀ ਕਹਿੰਦੇ। ਉਹ ਵੀਹ ਵੀਹ ਇੱਕੋ ਲੱਖ ਵੱਧ ਗਿਆ ਕਿਰਾ ਤਾਂ ਸਾਰੇ ਹੈਰਾਨ ਹੋ ਗਏ ਵੀ ਕੀ ਹੋ ਗਿਆ।
ਹਾਂ। ਹਾਂ। ਬਾਹਲੀ ਭੈੜੀ ਬਿਮਾਰੀ ਹੈ ਬੀਪੀ ਦੀ ਵੀ, ਫਿਰ ਉਹੀ ਗੱਲ, ਬੰਦਾ ਨਾ ਉੱਧਰ ਦਾ ਨਾ ਉੱਧਰ ਦਾ।
ਹਾਂ ਹਾਂ, ਕਿਵੇਂ ਰਾਜੂ ਮਗਰੋਂ ਠੀਕ ਰਿਹਾ?
ਨਾ ਠੀਕ ਰਿਹਾ, ਰੋਟੀ ਲਈ ਸੀ ਮੈਂ, ਠਾ ਕੇ ਖਵਾਤੀ ਸੀ।
ਚੱਲ ਵਧੀਆ, ਦਵਾਈ ਦਵਾਈ ਦੇ ਦਿੰਦੀ।
ਮਸਾਂ ਹੀ ਉੱਠਿਆ ਇਹ। ਦਵਾਈ ਵੀ ਲੈ ਲਈ ਸੀ।
ਉਹ ਨੀਂਦ ਵਾਲੀ ਗੋਲੀ ਆ, ਪਤਾ ਨਹੀਂ ਕਿਵੇਂ ਆ।
ਹਾਂ, ਕੁੱਕੀ ਹੈ ਦਵਾਈ ਤੇ।
ਉਹ ਡਾਕਟਰ ਕਹਿੰਦਾ ਵੀ ਠੀਕ ਤਾਂ ਉਹਦੇ ਨਾਲ ਹੀ ਹੋਊਗਾ। ਉਹ ਮੈਨੂੰ ਹਾਂ ਉਹ ਮੈਨੂੰ ਦੇਣੀ ਪੈਂਦੀ ਆ ਚਾਰ ਚਾਰ ਘੰਟਿਆਂ ਤੋਂ।
ਹਾਂ, ਟੈਨਸ਼ਨ ਲਹੂਗੀ ਦਿਮਾਗ ਤੋਂ।
ਉਹ ਕਹਿੰਦੇ ਵੀ ਘਰੇ
ਨਹੀਂ, ਠੀਕ ਰਿਹਾ ਵਧੀਆ। ਤੜਕੇ ਚਾਹ ਫੜਾ ਗਈ ਸੀ ਵੀਰਾਂ, ਉਹ ਪੀ ਲਈ ਅਸੀਂ।
ਚੱਲ ਵਧੀਆ ਕਰਿਆ। ਉਹ ਤਾਂ ਮੈਂ ਕਿਹਾ ਸੀ ਮੈਨੂੰ ਫਿਕਰ ਨਹੀਂ ਵੀ ਭੈਣਾਂ ਹੈਗੀਆਂ ਨੇ, ਉਹਨਾਂ ਨੂੰ ਵੀ ਟੈਨਸ਼ਨ ਤੀ ਵੀ ਕਹਿ।
ਹਾਂ। ਭਾਵੇਂ ਕਿਵੇਂ ਹੈ, ਭਾਵੇਂ ਸੀਗੀਆਂ, ਪਰ ਮਾਂ ਨੂੰ ਤਾਂ ਫੇਰ ਵੀ ਤੜਫਣਾ ਹੁੰਦੀ ਹੈ ਜਵਾਕ ਦੀ, ਹਨਾ।
ਹਾਂ ਉਹੀ ਤਾਂ ਗੱਲ ਆ। ਹੋਰ
ਤੇ ਹੋਰ ਕਿਸੇ ਖਵਾਇਆ ਮਾਣ ਦਾ ਜਦੋਂ ਕੋਈ ਇਹੋ ਜਿਹਾ ਕਰੇ।
ਹਾਂ।
ਉਹੀ ਤਾਂ ਗੱਲ ਆ, ਮੈਂ ਕਿਹਾ ਮੈਂ ਤਾਂ ਉਹਨਾਂ ਦੇ ਸਿਰ ਤੇ ਛੱਡਿਆ ਹੀ ਭਾਈ।
ਚੱਲ ਵਧੀਆ ਹੋ ਗਿਆ, ਕੋਈ ਨੀ।
ਫਿਰ ਤੁਸੀਂ ਮੇਰੇ ਨਾਲ ਹੀ ਆ ਜਾਂਦੀਆਂ।
ਹੈਂ?
ਮੈਂ ਮੇਰੇ ਨਾਲ ਹੀ ਆਇਆ ਤੁਹਾਡੇ ਮੂਹਰੇ, ਹੋਰ ਮੇਰੇ ਨਾਲ ਹੀ ਆ ਜਾਂਦੀਆਂ।
ਪਤਾ ਹੀ ਨਹੀਂ ਲੱਗਿਆ ਤੇਰਾ।
ਤੂੰ ਕਦੋਂ ਕਦੇ ਆਈ ਆ?
ਮੈਂ ਤਾਂ ਅੱਧਾ ਘੰਟਾ ਹੋ ਗਿਆ ਆਈ ਨੂੰ।
ਅੱਛਾ।
ਹਾਂ।
ਪਤਾ ਹੀ ਨਹੀਂ ਲੱਗਿਆ, ਪਹਿਲਾਂ ਉਹੀ ਗੱਲ, ਜਵਾਕ ਆ ਗਏ
ਹੋਰ
ਹੋਰ।
ਖੇਡ ਕੇ ਤੇ ਉਹ ਚਾਹ ਜੀ ਕਰਨ ਲੱਗ ਗਏ ਵੀ ਆਦੀ ਵੀਰਾਂ ਦੀ ਚਾਹ ਪੀ ਕੇ ਵਾ ਜਾਇਓ ਆਦੀ।
ਅੱਛਾ।
ਤੇ ਫਿਰ ਥੋੜੇ ਥੋੜੇ ਨਾਲ ਦਸ ਮਿੰਟ ਲੱਗ ਗਏ।
ਨੀ ਭੈਣੇ, ਮੈਂ ਤਾਂ ਨਾ ਉਹ ਸਾਡੇ ਕਾਲੇ ਦੇ ਮੁੰਡੇ ਦੀ ਲੋਹੜੀ ਵੰਡੀ ਸੀ ਪਿੰਡ, ਉਹ ਉੱਥੇ ਗਈ ਹੋਈ ਸੀ।
ਅੱਛਾ।
ਹੁਣ ਤਾਂ ਮੈਨੂੰ ਵੀਰਾਂ ਨੇ ਦੱਸਤਾ ਸੀ ਵੀ ਆਂਟੀ ਆਈ ਸੀ ਲੋਹੜੀ ਦਾ ਕਹਿਣ।
ਹਾਂ ਭੈਣੇ, ਕਹਿਣਾ ਆਈ ਸੀ ਤੇ ਬਹੂ ਕਹਿੰਦੀ ਮੰਮੀ ਘਰੇ ਨਹੀਂ ਵੀ ਜੋ ਆ ਗਈ ਆਂਟੀ, ਉਦੋਂ ਮੈਂ ਸੁਨੇਹਾ ਲਾ ਦੂੰ ਤੇਰਾ।
ਤੇ ਹਾਂ, ਮੈਂ ਹੈ ਹੀ ਨਹੀਂ ਸੀਗੀ। ਤੇ ਉਹ ਵਧੀਆ ਹੋਇਆ ਪ੍ਰੋਗਰਾਮ?
ਅੱਛਾ। ਹਾਂ, ਵਧੀਆ ਹੋ ਗਿਆ ਭੈਣੇ।
ਚੱਲ ਵਧੀਆ ਭੈਣੇ, ਵਧਾਈਆਂ ਤੈਨੂੰ।
ਹਾਂ, ਮਾਰ ਭੈਣੇ ਸਭ ਨੂੰ ਵਧਾਵੇ।
ਹਾਂ, ਕਮਾਈ ਤਾਂ ਕਿਸੇ ਕਰਮ ਵਾਲੇ ਨੇ ਖਾਣੀ ਐ।
ਹੋਰ।
ਇੱਕ ਇੱਕ ਤਾਂ ਰੱਬ ਸਭ ਨੂੰ ਦੇਵੇ ਕਿ ਨਹੀਂ?
ਹੋਰ
ਹੋਰ ਭੈਣੇ।
ਹਾਂ,
ਵਧੀਆ ਹੋ ਗਿਆ, ਪਹਿਲਾਂ ਕੁੜੀ ਸੀ, ਹੁਣ ਮੁੰਡਾ ਹੋ ਗਿਆ, ਰੱਬ ਨੇ ਦਿੱਤਾ।
ਹੋਰ। ਹੋਰ ਭੈਣੇ, ਤਿੰਨ ਮਹੀਨੇ ਦਾ ਹੋ ਗਿਆ।
ਹਾਂ।
ਚੱਲ ਭੈਣ ਭਰਾਵਾਂ ਦੀ ਜੋੜੀ ਬਣ ਗਈ ਭੈਣੇ।
ਹੋਰ।
ਹੋਰ
ਮੰਮੀ, ਅੱਜ ਤੁਸੀਂ ਉੱਥੇ ਪੈ ਜਾਓ ਚਾਚੀ ਕੋਲੇ।
ਕਿਉਂ, ਅੱਜ ਆ ਗਈ ਉਹ ਰਾਜੂ ਕੋਲੇ?
ਆ ਗਈ ਤੇ ਬਾਹਰ ਕੌਣ ਖੋਲੂਗਾ? ਕੰਧ ਕਿੱਥੇ ਟੱਪਿਆ ਜਾਊ ਤਾਈ ਤੋਂ?
ਹਾਂ, ਤੇ ਫਿਰ ਮੈਂ ਜਾ ਕੇ ਕੀ ਆਖੂੰ ਵੀ ਕਾਹਤੋਂ ਆਈ ਆ?
ਤੇ ਹੋਰ ਹੁਣ ਮੈਥੋਂ ਕਿੱਥੇ ਟੱਪੀ ਦਾ।
ਤੂੰ ਮੇਰੀ ਗੱਲ ਸੁਣੋ, ਉਹਦਾ ਪਿਓ ਢਿੱਲਾ ਗਾ।
ਹਾਂ।
ਵੀ ਭੈਣੇ ਤੂੰ ਰਹਿੰਦੀ ਇਕੱਲੀ ਹਨਾ, ਵੀ ਟੈਨਸ਼ਨ ਚ ਰਾਜੂ ਜੀ ਤੇ ਆਪਾਂ ਦੋਨੇ ਗੱਲਾਂ ਬਾਤਾਂ ਕਰਕੇ ਪੈ ਜਾਂਗੇ।
ਹੂੰ।
ਚੱਲ ਮੈਂ ਰੱਖ ਲੂੰ ਰਾਜੂ ਦਾ ਧਿਆਨ, ਤੂੰ ਸੌਂ ਜਾ।
ਨਹੀਂ, ਹਾਂ, ਮੈਂ ਐਂ ਕਹੂੰਗੀ ਤੂੰ ਸੌਂ ਜਾ, ਤੂੰ ਉੱਥੇ ਹਸਪਤਾਲ 'ਚ ਸੀ, ਤੇ ਵੀ ਇਹਦਾ ਧਿਆਨ ਅੱਜ ਦਾ ਦਿਨ ਮੈਂ ਹੋਰ ਰੱਖ ਲੂੰ, ਹਨਾ?
ਹੂੰ। ਹਾਂ।
ਇਹ ਵੀ ਠੀਕ ਹੈ।
ਠੀਕ ਆ।
ਹਾਂ, ਠੀਕ ਹੈ ਭੈਣੇ, ਹਨਾ?
ਹਾਂ, ਤੇ ਤੂੰ ਸੰਦੇਹਾ ਹੀ ਵਗ ਜੀ
ਹੂੰ, ਠੀਕ ਹੈ ਫਿਰ ਮੈਥੋਂ
ਹਾਂ,
ਰੋਟੀ ਪਾਣੀ।
ਤਾਂ ਭਾਵੇਂ ਕਹਿੰਦੇ ਕੋਠਾ ਟੱਪਿਆ ਨੀ ਜਾਂਦਾ।
ਟੱਪਿਆ ਨਹੀਂ ਜਾਣਾ, ਫੇਰ ਕੰਧਾਂ ਚੜ੍ਹਦਿਆਂ ਨੂੰ ਕੋਈ ਹੋਰ ਦੇਖੋ ਵੀ ਕਾਹਤੋਂ ਚੜ੍ਹਦੇ, ਹਨਾ? ਚੱਲ ਮੈਂ ਹੀ ਪੈ ਜੂ, ਤੇ ਤੂੰ ਮੈਨੂੰ ਫੋਨ ਕਰਦੀ ਤੇ ਮੈਂ ਬਾਹਰ ਖੋਲ ਦੂੰ।
ਹਾਂ ਹਾਂ, ਤੂੰ ਮੈਨੂੰ ਫੋਨ ਕਰਦੀ ਜਦੋਂ ਉਹ ਸੌਂਗੇ, ਮੈਨੂੰ ਫੋਨ ਕਰਦੀ, ਮੈਂ ਤਾਈ ਨੂੰ ਭੇਜ ਦੂੰਗੀ।
ਠੀਕ ਹੈ, ਚੰਗਾ, ਚੱਲ ਠੀਕ ਆ।
ਠੀਕ ਆ। ਹਾਂ।
ਇਹ ਵੀ ਲੋਟ ਆ, ਹਨਾ? ਅ, ਹੁਣ ਬਹਾਨਾ ਹੋ ਜਾਊਗਾ ਵੀ ਚੱਲ ਤੂੰ ਥੱਕੀ ਹੈ।
ਅੱਜ ਤਾਂ ਨਹੀਂ ਰੋਟੀ ਪਕਾਉਣੀ ਉਹਨਾਂ ਦੀ ਮੈਂ?
ਕਿਹਦੀ ਰੋਟੀ? ਰੋਟੀ ਤਾਂ ਅੱਜ ਖਵਾਵਾਂਗੇ, ਉਹਦੇ ਕਰਮਾਂ ਦਾ ਜਿਹੜਾ ਤਿੰਨ ਦਿਨ ਖਾ ਗਈ, ਵਧੀਆ ਉੱਥੋਂ ਖਾਏ।
ਅੱਜ ਵੀ ਪਕਾਉਂਗੀ ਮੈਂ ਸੋਲਾਂ ਰੋਟੀਆਂ।
ਪਕਾ ਲਾ, ਕੁਛ ਨਹੀਂ ਹੁੰਦਾ, ਫੇਰ ਵੀ ਪਕਾ, ਕੁਛ ਨਹੀਂ ਹੁੰਦਾ।
ਵੱਧ ਪਕਾਉਣੀਆਂ ਪੈਣਗੀਆਂ ਹੁਣ, ਚਾਚੀ ਦੀਆਂ ਵੀ ਪਕਾਉਣੀਆਂ ਪੈਣਗੀਆਂ।
ਚੱਲ ਕੋਈ ਨੀ, ਇੰਨੀਆਂ ਕਿੰਨੀਆਂ ਕੁ ਖਾਊਗੀ।
ਫੇਰ ਕੋਈ ਕੰਮ ਕਰਨ ਨੂੰ ਸਿਆਣੇ ਆਦੇ ਹੁੰਦੇ, ਕੁਛ ਪਾਉਣਾ ਪੈਂਦਾ।
ਹੂੰ, ਦੋ ਰੋਟੀਆਂ ਖਾਂਦੀ ਆ ਉਹ।
ਹੂੰ। ਜੇ ਕੁਛ ਖੱਟਣਾ ਵੀ ਹੈ ਫਿਰ ਮਾੜਾ ਮੋਟੀ ਤਾਂ ਕੁਛ ਹੀ ਕਰਦੇ, ਉਹਨਾਂ ਦਾ
ਚੌਲ ਧਰ ਦਿੰਨੀ ਆਗੀ, ਦੋ ਸੀਟੀਆਂ 'ਚ ਬਣ ਜਾਣਗੇ।
ਨਹੀਂ, ਮੋਟੇ ਮੋਟੇ ਪੁੱਤ, ਦੋ ਰੋਟੀਆਂ ਹੀ ਲਾ ਦੇ, ਚੌਲਾਂ ਨੂੰ ਦੱਸ ਕੀ ਹੈਗਾ।
ਖਾਣਾ ਤਾਂ ਕਰਨਾ ਹੀ ਪਊ। ਕੋਈ ਨਹੀਂ, ਕੁਛ ਨਹੀਂ ਹੁੰਦਾ।
ਤੈਨੂੰ ਲੱਗਦਾ ਪਤਾ ਤਾਈ, ਜੋ ਆਪ ਨੂੰ ਪਕਾਉਣੀਆਂ ਪੈਂਦੀਆਂ ਉਦੋਂ ਪਤਾ ਲੱਗਦਾ।
ਤੇ ਫੇਰ ਵੀ ਦੋ ਸਾਲ ਪਕਾਵਾਂਗੇ ਹੀ, ਅੱਜ ਤਾਂ ਇੱਕ ਦਿਨ ਆਏ
ਤੇ ਫੇਰ ਹੀ ਪਕਾਵੇਂਗੀ ਫਿਰ ਫਿਰ
ਹੋਰ ਅੱਜ ਤਾਂ ਹੁਣ ਵੀ ਦੁੱਗਣੀਆਂ ਖਾ ਜਾਂਦਾ ਆ ਕੇ।
ਕਰੀ,
ਜੇ ਤੂੰ ਅੱਜ ਹੀ ਨਹੀਂ ਦੇ ਸਕਦੀ ਫਿਰ ਕਿਹਨੇ ਦੇਵੇਂਗੀ?
ਤੇ ਤੜਕੇ ਵੀ ਰੋਟੀ ਖਾਊਗਾ ਫਿਰ। ਜੇ ਅੱਜ ਰਾਤ ਨੂੰ ਆਪਾਂ ਇਹ ਕੰਮ ਕਰੇ, ਤੜਕੇ ਵੀ ਪਕਾਉਣੀਆਂ ਪੈਣਗੀਆਂ।
ਫੇਰ ਵੀ ਕਮਾਵਾਂ।
ਲਾ ਦਿੰਨੀ ਆ ਤਾਈ।
ਲਾ ਦੇ, ਕੁਛ ਨਹੀਂ ਹੁੰਦਾ। ਨਾਲੇ ਉਹਨੂੰ ਐ ਹੋ ਜੂ ਮੇਰੀ ਹਮਦਰਦੀ ਕਰਦੀਆਂ ਸਮਾਂ ਦੀ, ਇਹਨੂੰ ਐ ਤਾਂ ਹੈ ਨਹੀਂ, ਉਹੀ ਗੱਲ ਨਿਆਣੀ ਮੱਤ ਹੈ।
ਹਿਸਾਬ ਨਹੀਂ ਲਾਉਂਦਾ।
ਹਾਂ, ਫਿਰ ਉਹ ਫੇਰ ਹੀ ਆਪਣੇ ਤੇ ਧੀਜੂਗੀ ਹੈਂ ਵੀ ਮੇਰਾ ਭਾਈ ਸ਼ਰੀਕਾ ਕਬੀਲਾ ਸੀ ਤਾਂ ਮੇਰਾ ਦੁੱਖ ਵੰਡਾਉਂਦੇ ਆ, ਹਨਾ?
ਤੇ ਹੋਰ ਹੁਣ ਫੇਰ ਹੀ ਬਣਾਓ, ਫੇਰ ਹੀ ਇੱਥੇ ਕੋਲੇ ਪਾਊ। ਹਾਂ, ਦੁੱਖ ਬਣਾਉਂਦੇ ਆ।
ਐਂ ਆ, ਉਹੀ ਗੱਲ ਨਿਆਣੇ ਵਾਲੀ ਪਿੜ ਪਿੜ ਕਰੀ ਜਾਂਦੀ ਹੈ। ਪੈ ਗਈ ਜੀ ਮੇਲਾ?
ਹੋਰ ਪੈ ਗਈ ਭੈਣੇ, ਆ ਜਾ।
ਕਿਵੇਂ ਆ? ਆ ਤਾਂ ਸੁੱਤਾ ਹੀ ਪਿਆ ਹੈ।
ਇਹਨੂੰ ਦਵਾਈ ਦੇ ਕੇ ਪਾਇਆ, ਹੁਣ ਰੋਟੀਆਂ ਪਈਆਂ ਸੀ, ਉਹ ਚਾਰ ਰੋਟੀਆਂ ਖਾ ਲਈਆਂ ਨੇ।
ਹਾਂ
ਇਹਨੂੰ ਨੀਂਦ ਆਉਣ ਲੱਗੀ, ਦਵਾਈ ਦਿੱਤੀ, ਉਹ ਇੱਕ ਅੱਧੀ ਮੈਂ ਵੀ ਖਾ ਲਈ, ਮੈਂ ਮੈਂ ਵੀ ਥੱਕੀ ਪਈ ਆ, ਪੈ ਜਾ।
ਹਾਂ, ਇਹ ਵੀ ਹੈਗਾ।
ਹੋਰ
ਇਹ ਤਾਂ ਰਾ- ਰਾਤ ਵੀ ਇਹਨੇ ਉੱਠੇ ਹੀ ਨਹੀਂਗਾ, ਸਾਰੀ ਰਾਤ ਹੀ ਸੁੱਤਾ ਹੀ ਰਿਹਾ ਵਿਚਾਰਾ, ਤੇ ਮੈਨੂੰ ਤਾਂ ਨੀਂਦ ਨਾ ਆਵੇ ਕੱਲੀ ਨੂੰ।
ਨਾ ਸਾਰਾ ਕੱਲੀ ਨੂੰ ਕਿੱਥੇ ਨੀਂਦ ਆਉਂਦੀ ਹੈ, ਤਾਂ ਪਾਸਾ ਨਹੀਂ ਜਾਂਦਾ ਜੇ ਕੇਰਾ ਪੈ ਜੇ।
ਹੋਰ
ਤਾਂ ਹੁਣ ਇਹ ਰੋਟੀ ਖਾ ਲਈ, ਮੈਂ ਹੁਣ ਪੈ ਜੂਗਾ, ਵੀ ਮੈਂ ਵੀ ਪੈ ਜਾ।
ਆਈ ਆਦੀ ਸੀ ਉਹ ਵੀਰਾਂ, ਕਹਿੰਦੀ ਮੰਮੀ ਰਾਜੂ ਦਾ ਧਿਆਨ ਅੱਜ ਦਾ ਦਿਨ ਹੋਰ ਰੱਖ ਲਈ ਵੀ ਮਾਸੀ ਥੱਕੀ ਆਈ ਹੈਗੀ।
ਹਾਂ। ਹੋਰ ਵਧੀਆ ਭੈਣੇ ਆ ਗਈ, ਮੈਨੂੰ ਤਾਂ ਨੀਂਦ ਆਈ ਜਾਂਦੀ ਹੈਗੀ, ਕੀ ਕਰਾਂ।
ਹੋਰ ਨੀਂਦ ਆਈ ਜਾਂਦੀ।
ਤੇ ਨੀਂਦ ਆਉਂਦੀ ਆ, ਤੂੰ ਸੌਂ ਜਾ।
ਹੋਰ ਮੈਂ ਤਾਂ ਥਕੇਵਾਂ ਜਿਹਾ ਹਟਾ, ਮੈਂ ਤਾਂ ਸ਼ੁਕਰ ਆ ਮਹਾਂ ਨੇ ਰੋਟੀ ਖਾ ਲਈ ਤੇ ਦਵਾਈ ਦੇ ਦਿੱਤੀ।
ਹਾਂ,
ਇਹਦੀ ਚਿੰਤਾ ਸੀ, ਮੈਨੂੰ ਨੀਂਦ ਆਈ ਜਾਂਦੀ ਉੱਤੋਂ ਦੀ, ਮੈਂ ਥੱਕੀ ਪਈ ਹਾਂ, ਰਾਤ ਦੀ ਵੀ ਨੀਂਦ ਸੀ, ਉੱਥੇ ਗੱਲਾਂ ਕਰਨ ਲੱਗ ਗਈ।
ਹੋਰ ਆਈ ਉਹਨੇ ਭੇਜਿਆ ਸੀ, ਇਹਦੀ ਮਾਸੀ ਤਾਂ ਚਾਚੀ ਥੱਕੀ ਪਈ ਆ ਤੇ ਇਹ ਆਪਣਾ ਰਾਜੂ ਦਾ ਖਿਆਲ ਅੱਜ ਦਾ ਦਿਨ ਹੋਰ ਰੱਖ ਲਈ।
ਹੋਰ ਫਿਰ ਇੱਕ ਅੱਧੀ ਮੈਂ ਵੀ ਰੋਟੀ ਨਾਲ ਹੀ ਖਾ ਲਈ, ਮੈਂ ਵੀ ਦਵਾਈ ਲੈ ਕੇ ਪੈਣੀ।
ਹਾਂ ਚੱਲ ਪੈ ਜਾ ਫਿਰ, ਮੈਂ ਵੀ ਪੈਣੀ।
ਚੱਲ ਵਧੀਆ ਪੈ ਜਾ ਤੂੰ, ਬਿੜਕ ਰੱਖੀ, ਮੈਂ ਤਾਂ ਪੈਣੀ।
ਨਾ ਨਾ ਤੂੰ ਸੰਸਾ ਨਾ ਕਰ, ਮੈਂ ਪਈ ਆਂਗੀ।
ਕੋਈ ਨਾ, ਮੈਨੂੰ ਨੀਂਦ ਆ।
ਹਾਂ ਪੈ ਜਾ ਤੂੰ। ਵੀਰਾ ਵੀਰਾ ਆ ਜਾ, ਮੈਂ ਗੇਟ ਖੋਲਦੀ ਹਾਂ। ਹਾਂ ਹਾਂ ਦੋਨੇ ਸੌਂ ਗਏ, ਆ ਜਾ ਕੇ ਨਾ ਗੇਟ ਖੋਲਦੀ ਹਾਂ ਮੈਂ।
ਚੱਕ ਲੈ।
ਹੁਣ ਤਾਂ ਪਤਾ ਨਹੀਂ ਲੱਗਿਆ, ਹੁਣ ਤਾਂ ਪਤਾ ਨਹੀਂ ਲੱਗਿਆ।
ਹਲੋ ਮੰਮੀ ਚਾਹ।
ਧਰ ਦੇ।
ਦੇਖ ਮੰਮੀ, ਪਤਾ ਲੱਗਿਆ ਕਿਸੇ ਨੂੰ? ਮਹੀਨਾ ਹੋ ਗਿਆ ਮਾਸੀ ਦਾ ਕੰਮ ਕੀਤੇ ਨੂੰ।
ਕਿਸੇ ਦੀ ਭਾਫ ਹੀ ਨਹੀਂ ਨਿਕਲੀ ਭੈਣੇ, ਹਨਾ?
ਮੂੰਹ ਹੀ ਡਰੀ ਜਾਂਦੀਆਂ ਸੀ ਤੁਸੀਂ ਤਾਂ।
ਮੈਂ ਤਾਂ ਉਹੀ ਡਰੀ ਜਾਂਦੀ ਸੀ, ਵਧੀਆ ਹੋ ਗਿਆ, ਜਮੀ ਨਹੀਂ ਪਤਾ ਲੱਗਿਆ ਕਿਸੇ ਨੂੰ।
ਵਧੀਆ ਹੋ ਗਿਆ। ਪਹਿਲਾਂ ਉਹਦਾ ਨਹੀਂ ਪਤਾ ਲੱਗਿਆ ਜਦੋਂ ਇਹਦਾ ਕੀ ਲੱਗਦਾ ਸੀ।
ਆ ਵਧੀਆ ਜ਼ਮੀਨ ਹੱਕ 'ਚ ਹੋ ਗਈ ਆਪਣੇ।
ਆਪ ਹੱਕ 'ਚ ਜ਼ਮੀਨ ਆ ਗਈ, ਛੇ ਕਿੱਲੇ ਬਣ ਗਏ।
ਕਿਸੇ ਦਾ ਨਹੀਂ ਪਤਾ ਲੱਗਿਆ।
ਹੋਰ ਹੁਣ ਤੁਸੀਂ ਤਾਂ ਊਂ ਹੀ ਡਰੀ ਜਾਂਦੀਆਂ ਸੀ।
ਇਹੋ ਜਿਹਾ ਕੰਮ ਤਾਂ ਹੀ ਕਰੇ, ਡਰ ਕੇ ਨਹੀਂ ਕੁਛ ਹੁੰਦਾ ਹੁੰਦਾ।
ਚਾਹ ਪੀ ਲਓ।
ਡਰ ਕੇ ਤਾਂ ਫਿਰ ਆਏ ਸੀ ਵੀ ਬਸ ਪੁਲਿਸ ਦਾ ਐ ਨਾ ਹੋ ਜੇ, ਐ ਨਾ ਹੋ ਜੇ, ਪਤਾ ਨਾ ਲੱਗ ਜੇ, ਚੱਕਰ ਨਾ ਪੈ ਜੇ, ਪਰ ਵਧੀਆ ਹੋ ਗਿਆ ਜਿਹੜਾ।
ਨਿਕ- ਕੋਈ ਚੱਕਰ ਨਹੀਂ ਪੈਂਦਾ ਗਾ। ਕੌਣ ਕਾਮਲੇ ਰਮਲੇ ਨੂੰ ਕਾ- ਕੌਣ ਪੈਂਦਾ ਹੁੰਦਾ, ਲੱਗਦਾ ਖਾਲੀ ਕਿੱਥੇ ਡਿੱਗ ਗਿਆ ਹੁਣ।
ਹਾਂ ਹੁਣ ਚਾਰ ਕਿੱਲੇ ਆਪਦੀ ਹੋਈ ਹੈ, ਪਹਿਲਾਂ ਨਹੀਂ ਹੋਈ ਸੀਗੀ।
ਵਧੀਆ ਹੋ ਗਿਆ, ਦੋ ਤੋਂ ਛੇ ਕਿੱਲੇ ਬਣ ਗਏ ਹੁਣ।
ਤੇ ਹੋਰ।
ਮੈਂ ਤਾਂ ਸਤਨਾ ਨੂੰ ਵੀ ਕਹਤਾ, ਗੱਡੀ ਦਾ ਖੜਾ ਛੱਡ ਤੇ ਆਪਣਾ ਠੇਕਾ ਪੂਰਾ ਹੋਗਾ, ਆਪਦੀ ਜ਼ਮੀਨ ਵਾਲਾ ਕਰ।
ਹੋਰ ਆਪਣਾ ਅਹ, ਲੋਟ ਆ ਗਿਆ ਢਾਂਚਾ ਸਮਾਂ ਦੀ।
ਹੋਰ
ਵਧੀਆ ਹੋ ਗਿਆ ਹੋਰ।
ਐਵੇਂ ਡਰ ਡਰ ਚ ਬੈਠੇ ਸੀ, ਨਾਲੇ ਉਹਨਾਂ ਨੂੰ ਦੋ ਜਣਿਆਂ ਨੂੰ ਪੂਜੀ ਜਾਂਦੇ ਸੀ।
ਹੋਰ ਹੁਣ
ਕੀ ਹੈ ਗੱਡੀਆਂ 'ਚ ਐਵੇਂ ਰਾਤਾਂ ਝਾਕਣੀਆਂ।
ਕੁਛ ਵੀ ਨਹੀਂ, ਰੌਲਾ ਸਾਰਾ ਗਿਆ ਆਪਣੇ ਜ਼ਮੀਨ ਦਾ ਸੀ, ਵਧੀਆ ਹੋ ਗਿਆ, ਹੱਥ ਚ ਆ ਗਈ।
ਹੂੰ, ਹੁਣ ਵਧੀਆ ਹੋ ਗਿਆ, ਆਦੇ ਵਾਹਿਆ ਕਰਨਗੇ।
ਜੇ ਨਾ ਐ ਕਰਦੇ ਨਾ ਆਪਾਂ ਸਾਰੀ ਖਵਾਉਂਦੀ ਆਪਦੇ ਪੇਕਿਆਂ ਨੂੰ ਤਾਂ ਇਹ।
ਐਵੇਂ ਰਾਤਾਂ ਝਾਕੀ ਜਾਊਗਾ ਹੁਣ ਆਪਦਾ ਇੱਥੇ। ਹੁਣ ਚਾਰ ਕਿੱਲੇ ਇਹ ਰਲ ਗਈ ਹੈ ਤੇ ਉਹ ਸਿਆਣੇ ਆਦੇ ਹੁੰਦੇ ਆ ਕਿ ਤੇਰੀ ਘਰੇ ਨੌਕਰੀ ਡੂੰਘਾ ਲਾਲਾ ਹਲ ਵੇ, ਉਹ ਹਲ ਵਧੀਆ ਹੋ ਗਿਆ ਹੁਣ।
ਬਾਲਾ ਸੋਹਣਾ ਹੋਇਆ। ਹੂੰ
ਤੇ ਦੋ ਢਾਈ ਚ ਹੀ ਮਾਰੀ ਜਾਂਦੇ ਸੀ ਮੱਥਾ।
ਛੀ ਬਣ ਗਏ। ਹੂੰ, ਨਾ ਕਮਾਈ ਕਰੂਗਾ ਤਾਂ ਹੋਰ ਬਣਾ ਲੂਗਾ।
ਮਹਾ ਕੁਸੀ ਕਰੀ ਜਾਵੇ, ਹੁਣ ਤਾਂ ਹੱਥ ਰੰਗ ਸਕਦਾ।
ਹੂੰ
ਹੁਣ ਤਾਂ ਚਿੰਤਾ ਹੀ ਮੁੱਕ ਗਈ ਉਹਦਾ ਗਾ, ਉਹ ਆਪਣੇ ਘਰੇ ਤੁਰਿਆ ਹੀ ਫਿਰਦਾ।
ਹੂੰ
ਹੋਰ ਕੁਛ ਨਹੀਂ ਹੁੰਦਾ ਹੁਣ, ਵਧੀਆ ਸਮਾਂ ਦੀ।
ਹੂੰ ਮੈਂ ਤਾਂ ਤਾਈ ਨੂੰ ਵੀ ਆਖਿਆ, ਕਿਸੇ ਕੋਲੇ ਐਵੇਂ ਨਾ ਭੁੱਲ ਭੁਲੇਖੇ ਵੀ ਗੱਲ ਕਰਦੀ।
ਵਧੀਆ ਹੋ ਗਿਆ।
ਹਾਂ, ਗੱਲ ਨਾ ਕਰੋ ਭੈਣੇ ਕਿਸੇ ਕੋਲ, ਚੰਗਾ।
ਨਾ ਨਾ, ਮੈਂ ਤਾਂ ਕੀ ਕਰਨੀ ਸੀ, ਪਹਿਲਾਂ ਉਹਦਾ ਨਹੀਂ ਪਤਾ ਲੱਗਿਆ, ਹੁਣ ਇਹਦਾ ਵੀ ਐਂ ਹੋ ਜੂ ਕੰਮ।
ਹਾਂ, ਆ ਤਾਂ
ਜਾਨੀ ਵਾਲਾਂਗੀ ਤੂੰ ਬਾਹਰ ਅੰਦਰ, ਅਸੀਂ ਘਰੋਂ ਨਹੀਂ ਜਾਂਦੀਆਂ ਛੇਤੀ।
ਨਹੀਂ, ਬਾਹਰ ਬਾਹਰ ਤਾਂ ਫਿਰ ਜਾਇਆ ਜਾਂਦਾ ਕੰਮ ਧੰਦਾ, ਜਵਾਕਾਂ ਦੇ ਕੰਮ ਤੇ ਜਾਂਦੇ ਜਾਣਾ ਤਾਂ ਪੈਂਦਾ ਹੀ ਹੈ।
ਆ ਤਾਂ ਬਾਲਾ ਵਧੀਆ।
ਐ ਥੋੜੀ ਵੀ ਕੋਈ ਗੱਲ ਕਦੇ ਨਿਕਲੀ ਹੈ ਕੋਈ ਗੱਲ।
ਨਹੀਂ ਨਹੀਂ, ਐਵੇਂ ਤਾਂ ਸਿਆਣੀ ਬਿਆਣੀ ਆ, ਕੋਈ ਇਹੋ ਜਿਹੀ ਗੱਲ ਨਹੀਂ।
ਮੈਂ ਤਾਂ ਭਾਫ ਨਹੀਂ ਕਰੀ ਕਿਸੇ ਪਾਸੇ।
ਬਸ ਆਪਣਾ ਤਾਂ ਸਾਰਾ ਕੁਝ ਸੈੱਟ ਹੋ ਗਿਆ।
ਆਪਣਾ ਕੰਮ ਚੱਲ ਗਿਆ।
ਹਾਂ, ਚੱਲ ਫਿਰ ਅਸੀਂ ਵੀਰਾ ਅਸੀਂ ਬਾਜ਼ਾਰ ਜਾਈਏ, ਚੰਗਾ।
ਆ ਜਾ ਭੈਣੇ, ਬਾਜ਼ਾਰ ਚਲੇ ਗਏ। ਅਸੀਂ ਜਾਈਏ ਚੰਗਾ।
ਜਾ ਮੰਮੀ, ਮੈਂ ਵੀ ਚੱਕਦੀ ਆਂ ਭਾਂਡੇ।
ਹਾਂ, ਆ ਕੰਮ ਧੰਦਾ ਨਹੀਂ ਨਾ ਮਾੜਾ ਮੋਟਾ ਨਿਬੇੜ ਲਾ।
ਆਹ ਪਾਣੀ ਪੂਣੀ ਚੱਕ ਦਿੰਦੇ, ਅਸੀਂ ਆ ਜਾਂਦੇ ਹਾਂ।
ਬਸ ਥੋੜਾ ਜਿਹਾ ਰਹਿ ਗਿਆ, ਨਿਮੇੜ ਰੱਖਿਆ ਮੈਂ ਤਾਂ, ਨਿਬੜਨ ਕਿੱਥੇ ਦਿੰਦਾ ਉਹ ਮੈਨੂੰ ਕਮਲਾ।
ਅਸੀਂ ਆ ਜਾਂਦੇ ਹੁਣ।
ਭਾਬੀ, ਰੋਟੀ ਲਿਆ ਦੇ, ਭੁੱਖ ਲੱਗੀ ਆ।
ਹਾਂ, ਲਿਆਉਣੀ ਆ ਰੋਟੀ, ਬਹਿ ਜਾ ਦੋ ਮਿੰਟ। ਖਾ ਲਾ ਖਾ ਲਾ ਹੁਣ ਜਿਹੜੀਆਂ ਤੇਰੇ ਰਲੀਆਂ ਦੋ ਤਿੰਨ ਦਿਨ ਰੋਟੀਆਂ। ਮੈਂ ਵੀ ਹੁਣ ਅੱਕੀ ਪਈ ਆ ਤੇਰੇ ਤੋਂ, ਭੇਜਦੀ ਆ ਤੇਰੀ ਮਾਂ ਕੋਲੇ ਛੇਤੀ ਤੈਨੂੰ। ਬਾਲਾ ਹੀ ਬਣਿਆ ਪਿਆ ਤੁਰਿਆ ਫਿਰਦਾ।